Nobody even did my physical exam. ਮੈਂ ਮੈਨੂੰ ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ, ਕਿਸੇ ਨੇ ਮੈਨੂੰ ਟੱਚ ਨਹੀਂ ਕੀਤਾ ਹੈਗਾ।
Okay. ਅੱਛਾ ਜੀ।
ਅੰਟਿਲ ਮੈਂ ਪੀਜੀਆਈ ਗਿਆ ਵਾਂ ਜਦੋਂ ਪਹਿਲੀ ਵਾਰ, ਉਹਨਾਂ ਨੇ ਮੈਨੂੰ ਹੱਥ ਲਾਇਆ। ਜਾਨਵਰਾਂ ਨੂੰ ਵੀ ਇਹ ਜਦੋਂ ਪੈਟਸ ਨੂੰ ਪ੍ਰੋਬਲਮ ਆਉਂਦੀ ਆ, ਜਦੋਂ ਉਹਨਾਂ ਨੂੰ ਕੋਈ ਗਰਦਨ ਦੀ ਪ੍ਰੋਬਲਮ ਆ ਨਾ, ਕੋਈ ਹਰਨੀਏਟਡ ਡਿਸਕ ਆ, ਫਸਟ ਥਿੰਗ ਹੁੰਦਾ ਉਹਨਾਂ ਦੀ ਬਾਡੀ ਦਾ ਬੈਲੈਂਸ ਚੇਂਜ ਹੋਣ ਲੱਗ ਜਾਂਦਾ।
ਜੀ।
ਉਹੀ ਮੈਨੂੰ ਪ੍ਰੋਬਲਮ ਰਹਿ ਰਹੀ ਸੀ, ਮੈਨੂੰ ਪੱਕਾ ਪਤਾ ਸੀ ਵੀ ਮੈਨੂੰ ਇਹ ਪ੍ਰੋਬਲਮ ਆ।
ਹੂੰ ਸੋ ਡਾਕਟਰ ਸਾਹਿਬ, ਤੁਹਾਡਾ ਇਹ ਕਹਿਣ ਦਾ ਮਤਲਬ ਹੈ ਕਿ ਉੱਥੇ ਇਮੀਡੀਏਟਲੀ ਜਾਂਦੇ ਸਾਰ ਹੀ ਤੁਹਾਨੂੰ ਅ, ਜਿਹੜਾ ਰਾਈਟ ਕੋਰਸ ਆਫ ਐਕਸ਼ਨ ਜਿਹੜਾ ਸੀ ਉਹ ਫੋਲੋ ਕੀ ਕਰਕੇ ਤੁਹਾਨੂੰ ਰਾਹਤ ਮਿਲੀ, ਜਦ ਕਿ ਇੱਥੇ ਤੁਸੀਂ ਅ, ਜਿਵੇਂ ਕਹਾਂ ਧੱਕੇ ਖਾਂਦੇ ਰਹੇ, ਉਹ ਖਾ- ਖਾਂਦੇ ਰਹੇ ਤੇ ਕਿਸੇ ਨੇ ਕੋਈ ਪੁੱਛਗਿੱਛ ਨਹੀਂ ਕੀਤੀ।
ਮੈਂ ਸੱਤਰ ਅਪੁਆਇੰਟਮੈਂਟਾਂ 'ਚ ਕਿਸੇ ਬੰਦੇ ਨੇ ਮੈਨੂੰ ਹੱਥ ਨਹੀਂ ਲਾਇਆ ਤੇ ਸੱਤਰ ਅਪੁਆਇੰਟਮੈਂਟਾਂ 'ਚ, ਸੱਤਰ ਸੱਤਰ ਦੇ ਕੋਲ ਅਪੁਆਇੰਟਮੈਂਟਾਂ 'ਚ ਉਹ ਮੈਨੂੰ ਕਹਿੰਦੇ ਵੀ ਅਸੀਂ ਇਹਨੂੰ ਕਦੇ ਨਹੀਂ ਇਹ ਗੱਲ ਕਹੀ ਵੀ ਵੀ ਇਹ ਵੀ ਫਰੇਜ਼ਰ ਹੈਲਥ 'ਚ ਰਹਿੰਦਾ ਜਾਂ ਕੋਸਟਲ ਹੈਲਥ ਦੀ ਫੰਡਿੰਗ ਦਾ ਇਸ਼ੂ ਆ।
ਵਾਓ।
ਅਸੀਂ ਇਹਨੂੰ ਕਿਹਾ ਵੀ ਤੇਰੀ ਫਾਲਟੀ ਸਰਜਰੀ ਹੋ ਗਈ ਇੰਡੀਆ ਤੋਂ।
ਓਕੇ।
ਮੈਂ ਕਿਹਾ ਵੀ ਹਾਊ ਵੀ ਇਹ ਇਹ ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਰਹੀ ਹੈ, ਮੇਰੇ ਨਿਊਰੋ ਸਰਜਨ ਨਾਲ ਨਹੀਂ ਗੱਲ ਹੋ ਰਹੀ ਹੁਣ। ਵੀ ਇਹ ਇਹ ਗੱਲ ਧਿਆਨ 'ਚ ਰੱਖਣ ਵਾਲੀ ਆ ਵੀ ਮੈਨੂੰ ਨਹੀਂ ਪਤਾ ਵੀ ਇਹ ਕੌਣ ਬੋਲ ਰਿਹਾ ਵਾ, ਇਹ ਤਾਂ ਐਡਮਿਨਿਸਟ੍ਰੇਸ਼ਨ ਬੋਲ ਰਹੀ ਆ।
ਹੂੰ ਜੀ।
ਉਹਨਾਂ ਨੇ ਐਮ ਐਲ ਏ ਨੂੰ ਇਹ ਗੱਲ ਕਹੀ। ਮੈਂ ਕਿਹਾ ਵੀ how they know they don't have my pre surgical M R I.
ਜੀ। ਸਾਡੀ ਸਿਹਤ ਹੀ ਅਸਲੀ ਪੂੰਜੀ ਹੈ ਸਾਡੀ ਅਤੇ ਕਿਹਾ ਜਾਂਦਾ ਹੈਲਥ is wealth. ਲੋਕ ਇੱਥੇ ਕੈਨੇਡਾ 'ਚ ਆਉਂਦੇ ਨੇ ਇਸ ਕਰਕੇ ਕਿਉਂਕਿ ਇੱਥੋਂ ਦਾ ਸਿਸਟਮ ਬਹੁਤ ਵਧੀਆ ਹੈ, ਪਰ ਪਿਛਲੇ ਕੁਝ ਸਮੇਂ ਤੋਂ ਖਾਸ ਤੌਰ ਤੇ ਸਿਹਤ ਸੇਵਾਵਾਂ ਨੂੰ ਮੁੱਖ ਰੱਖ ਕੇ ਜੋ ਪ੍ਰੋਬਲਮਸ ਆ ਰਹੀਆਂ ਨੇ, ਚੈਲੰਜਸ ਆ ਰਹੀਆਂ ਨੇ, ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਕਿ ਹੁਣ ਵਾਪਸ ਵੀ ਇੰਡੀਆ ਜਾ ਰਹੇ ਨੇ ਜਾਂ ਜਿਹੜੇ ਵੀ ਮੁਲਕ 'ਚੋਂ ਆਏ ਨੇ। ਇਹਨਾਂ ਵਿੱਚੋਂ ਹੀ ਇੱਕ ਹਨ ਗੁਰਪ੍ਰੀਤ ਪਾਸੀ, ਜਿਹੜੇ ਕਿ ਇੱਕ ਵੈਟਨੇਰੀਅਨ ਨੇ, ਸੈਂਤੀ ਸਾਲ ਇਹਨਾਂ ਦੀ ਉਮਰ ਹੈ ਅਤੇ ਇਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ ਕਿ ਕਿਉਂ ਉਹ ਵਾਪਸ ਭਾਰਤ ਜਾ ਰਹੇ ਨੇ। ਕੈਨੇਡਾ ਆਉਣ ਲਈ ਲੋਕ ਤਰਸਦੇ ਨੇ, ਕਈ ਲੋਕ ਤਾਂ ਲੱਖਾਂ ਡਾਲਰ ਵੀ ਖਰਚ ਕਰਨ ਲਈ ਤਿਆਰ ਨੇ, ਪਰ ਕੀ ਕਾਰਨ ਹੋਇਆ ਕਿ ਗੁਰਪ੍ਰੀਤ ਪਾਸੀ ਜੀ ਨੂੰ ਵਾਪਸ ਜਾਣਾ ਪਿਆ? ਸੋ ਇਸ ਸੰਬੰਧ ਵਿੱਚ ਹੋਏਗੀ ਗੱਲਬਾਤ। ਕੁਝ ਹੀ ਪਲਾਂ ਤੱਕ ਅਸੀਂ ਉਹਨਾਂ ਨੂੰ ਔਨ ਏਅਰ ਤੇ ਲੈ ਕੇ ਆਉਂਦੇ ਹਾਂ ਅਤੇ ਜਾਣਕਾਰੀ ਲਵਾਂਗੇ ਕਿ ਕਿਹੜੇ ਕਾਰਨਾਂ ਕਰਕੇ ਉਹ ਹੁਣ ਭਾਰਤ ਵਾਪਸ ਜਾ ਰਹੇ ਨੇ, ਅ, ਬਲਕਿ ਜਾ ਚੁੱਕੇ ਨੇ, ਹੁਣ ਸਿਰਫ ਸਮੇਟੋ ਸਮੇਟੀ ਲਈ ਆਏ ਨੇ ਆਪਣੇ ਸਮਾਨ ਨੂੰ ਇੱਥੇ, ਅਤੇ ਕੈਨੇਡਾ ਦੀ ਸਿਹਤ ਸਰਵਿਸਿਜ਼ ਵਿੱਚ ਜਿਹੜੀ ਗਿਰਾਵਟ ਆ ਰਹੀ ਹੈ, ਨਿਘਾਰ ਆ ਰਿਹਾ ਹੈ, ਉਸ ਦਾ ਆਮ ਬੰਦਾ ਜਿਹੜਾ ਹੈਗਾ ਕੀ ਕੀ ਉਸ ਦਾ ਨੁਕਸਾਨ ਸਾਹਮਣਾ ਕਰ ਰਿਹਾ ਹੈ। ਸੋ ਸਾਡਾ ਫੋਨ ਨੰਬਰ ਰਹੇਗਾ ਜੀ ਛੇ ਜ਼ੀਰੋ ਚਾਰ ਪੰਜ ਨੌਂ ਇਕਾਨਵੇਂ ਤਿਰਾਨਵੇਂ ਗਿਆਰਾਂ। ਮੈਂ ਇਹਨਾਂ ਦੀ ਅ, ਕਹਾਣੀ ਤੁਹਾਡੇ ਨਾਲ ਸ਼ੇਅਰ ਕਰਕੇ ਲਾਈਨਾਂ ਵੀ ਖੋਲ੍ਹ ਕੇ ਤੁਹਾਨੂੰ ਵੀ ਸ਼ਾਮਲ ਕਰਨਾ ਚਾਹਾਂਗਾ। ਅ, ਜੇਕਰ ਤੁਹਾਡੇ ਕੋਲ ਕੋਈ ਇਸ਼ੂ, ਚੈਲੰਜ ਤੁਸੀਂ ਫੇਸ ਕੀਤਾ ਹੋਇਆ ਜਿੱਥੋਂ ਤੱਕ ਸਿਹਤ ਸੇਵਾਵਾਂ ਦਾ ਸਵਾਲ ਹੈ, ਤਾਂ ਤੁਸੀਂ ਵੀ ਸ਼ਾਮਲ ਹੋ ਸਕੋਗੇ। ਸੋ ਆਓ ਪ੍ਰੋਗਰਾਮ ਦੇ ਇਸ ਹਿੱਸੇ ਵਿੱਚ ਅਸੀਂ ਸਵਾਗਤ ਕਰਦੇ ਹਾਂ ਗੁਰਪ੍ਰੀਤ ਪਾਸੀ ਜੀ ਦਾ। ਅ, ਗੁਰਪ੍ਰੀਤ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, thank you ਜੀ ਮੈਨੂੰ ਲਿਆਉਣ ਲਈ ਕਾਲ ਤੇ।
ਮੋਸਟ welcome ਜੀ। ਸੋ ਗੁਰਪ੍ਰੀਤ ਜੀ, ਤੁਹਾਡੀ ਕਹਾਣੀ ਕੀ ਹੈਗੀ ਹੈ ਜੀ? ਤੁਸੀਂ ਅ, ਕੈਨੇਡਾ 'ਚ ਆਏ ਐਜ਼ ਅ ਵੈਟਨੇਰੀਅਨ, ਇੱਥੇ ਕਿੰਨੇ ਸਾਲ ਰਹੇ ਤੇ ਕਿਸ ਚੀਜ਼ ਨੇ ਤੁਹਾਨੂੰ ਮਜਬੂਰ ਕੀਤਾ ਕਿ ਤੁਸੀਂ ਭਾਰਤ ਵਾਪਸ ਪਰਤ ਕੇ ਜਾ ਰਹੇ ਹੋ?
ਜੀ, ਕੈਨੇਡਾ 'ਚ ਮੈਨੂੰ ਹੋ ਗਿਆ ਤੇਰਾਂ ਚੌਦਾਂ ਸਾਲ ਆਈ ਨੂੰ, ਹਨਾ।
ਅੱਛਾ ਜੀ।
ਪਰ ਜਿਹੜਾ ਮੈਂ as a veterinarian I started working six six years ago, ਤੇ ਪਹਿਲਾਂ ਐਗਜ਼ਾਮ ਪ੍ਰੈਪਰੇਸ਼ਨ ਵਗੈਰਾ ਸਾਰਾ ਕੁਝ ਕਰਦੇ ਰਹੇ, ਹਨਾ, ਟਾਈਮ ਲੱਗ ਜਾਂਦਾ ਵਾ।
ਜੀ।
ਤੇ ਮੇਰਾ ਜਿਹੜਾ ਕਾਲ ਦਾ ਇਹ ਮੋਟਿਵ ਹੀ ਇਹ ਆ ਵੀ ਆਪਣਾ ਤੁਸੀਂ ਵੀ ਅਵੇਅਰਨੈਸ ਲਿਆ ਰਹੇ ਹੋ ਵੀ ਆਪਣਾ ਕਲੈਪਸਡ ਹੋ ਚੁੱਕਿਆ ਹੈਲਥ ਸਿਸਟਮ, ਹਨਾ।
ਜੀ।
ਜਿਹੜੇ ਕਿਸੇ ਬੰਦੇ ਨੂੰ ਵੀ ਕੋਈ ਮੈਡੀਕਲ ਕੰਡੀਸ਼ਨ ਆ ਜਿਹੜੀ ਡਾਇਗਨੋਜ਼ ਨਹੀਂ ਹੋ ਰਹੀ ਜਾਂ ਤੁਸੀਂ ਸਪੈਸ਼ਲਿਸਟ ਦੀ ਵੇਟ ਕਰ ਰਹੇ ਹੋ, ਗੈਟ ਅ ਸੈਕਿੰਡ ਓਪੀਨੀਅਨ। ਤੁਸੀਂ ਚਾਹੇ ਇੰਡੀਆ ਤੋਂ ਸੈਕਿੰਡ ਓਪੀਨੀਅਨ ਲਓ, ਚਾਹੇ ਮੈਕਸੀਕੋ ਤੋਂ, ਚਾਹੇ ਯੂ ਐਸ ਤੋਂ, ਕਿਉਂਕਿ ਮੇਰੀ ਹੁਣ ਕੰਡੀਸ਼ਨ ਹੋਈ ਸੀ ਇੱਕੀ 'ਚ, ਹਨਾ, ਸ਼ੁਰੂ ਜੁਲਾਈ 'ਚ।
ਅੱਛਾ ਜੀ, ਕੀ ਹੋਇਆ ਸੀ ਜੀ?
ਉਦੋਂ ਮੇਰੀ ਉਦੋਂ ਬਾਡੀ weight ਥੋੜਾ ਲੂਜ਼ ਹੋ ਰਿਹਾ ਸੀ, ਪੇਨ ਰਹਿੰਦੀ ਸੀ ਸ਼ੋਲਡਰਸ 'ਚ ਤੇ ਥੋੜਾ ਇਰੀਟੇਬਲ ਬਾਉਲ ਸੀਗਾ।
ਜੀ। ਹੂੰ ਹੂੰ
ਫੈਮਿਲੀ ਡਾਕਟਰ ਮੈਂ ਜਾ ਰਿਹਾ ਸੀ ਲੈਂਗਲੀ, ਹਨਾ, I am not gonna name any doctor ਤੇ I have no intention to belittle anybody too, ਹਨਾ।
ਜੀ ਜੀ ਬਿਲਕੁਲ, ਐਬਸੋਲੂਟਲੀ, ਯਾ। ਜੀ।
ਮੈਂ ਤਾਂ ਮੇਰਾ ਸਿਰਫ ਇਹੀ ਆ ਵੀ ਆਪਾਂ ਅਵੇਅਰਨੈਸ ਲਿਆਈਏ ਓਪਨ ਡਾਇਲੋਗ ਕਰਕੇ।
ਹੂੰ ਹੂੰ
ਤੇ ਉਹਨਾਂ ਕੋਲ ਜਾ ਰਿਹਾ ਸੀ, ਉਹ ਕਹਿੰਦੇ ਸੀ ਵੀ ਤੂੰ ਵੀ you are working hard, maybe that's why, ਹਨਾ। ਐਜ਼ ਅ ਵੈਟਰਨੇਰੀਅਨ ਤੁਹਾਡਾ ਵਰਕ ਸਕੇਜੂਲ ਥੋੜਾ ਜ਼ਿਆਦਾ ਟਾਇਰਿੰਗ ਹੁੰਦਾ ਨਾ, ਤੇ ਵੀ ਕੁਛ ਨਹੀਂ ਹੈਗਾ ਤੈਨੂੰ।
ਜੀ।
ਵੀ ਜਿਵੇਂ ਉਹਨੇ ਜਨਰਲ ਬਲੱਡ ਵਰਕ ਕੀਤੇ, ਆਈ ਕੈਪਟ ਔਨ ਕੰਪਲੇਨਿੰਗ ਵੀ ਮੇਰੇ ਸ਼ੋਲਡਰ 'ਚ ਪੇਨ ਬਹੁਤ ਰਹਿ ਰਹੀ ਆ।
ਅੱਛਾ ਜੀ।
ਉਹ ਕਹਿੰਦਾ ਵੀ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਐਟ the and ਉਹ ਕਹਿੰਦਾ ਵੀ ਤੈਨੂੰ ਤੂੰ ਸੋਚਦਾ ਵੱਧ ਆ, ਤੂੰ ਸਟ੍ਰੈਸ 'ਚ ਆ, ਵੀ ਜਿਵੇਂ ਤੂੰ ਮੈਂਟਲ ਡਿਪਰੈਸ਼ਨ 'ਚ ਆ।
ਹੂੰ ਹੂੰ
ਐਨੀ ਹਾਊ, ਮੇਰੇ ਕੋਲ I didn't have any choice, ਕਿਉਂਕਿ ਉਹ ਮੈਨੂੰ ਲਿਸਨ ਨਹੀਂ ਕਰ ਰਿਹਾ ਸੀ। I just change my doctor.
ਜੀ।
ਮੈਂ ਦੂਸਰੇ ਡਾਕਟਰ ਕੋਲ ਵੀ ਗਿਆ, ਉਹਨੂੰ ਸੇਮ ਕੰਪਲੇਨ ਕੀਤੀ। ਉਹਨੇ ਯੂਨੀਵਰਸਲ ਜਿਵੇਂ ਬਲੱਡ ਵਰਕ ਕਰਾਏ, ਜਿਵੇਂ ਸਪੈਸ਼ਲ ਮੈਨੂੰ ਇਹ ਸੀ ਮੇਰੀ ਨੈਕ ਪੇਨ ਸੀ, ਬਲੱਡ ਵਰਕ ਤੋਂ ਮੈਂ ਕੀ ਲੈਣਾ ਸੀਗਾ।
ਹੂੰ
ਚਲੋ ਉਹਨਾਂ ਨੇ ਮੇਰੇ ਕਰਵਾਏ ਬਲੱਡ ਵਰਕ, ਉਹ ਕਹਿੰਦੇ ਤੇਰੇ ਵਿਟਾਮਿਨ ਡੀ ਤੇ ਬੀ ਟਵੈਲਵ ਦੀ ਕਮੀ ਆ। ਉਹ ਤਾਂ ਹਰ ਇੰਡੀਅਨ ਨੂੰ ਹੀ ਕਮੀ ਹੁੰਦੀ ਆ, ਮੈਨੂੰ ਲੱਗਦਾ ਨਹੀਂ ਕੋਈ ਇੰਡੀਅਨ ਇਹੋ ਜਿਹਾ ਹੋਊ ਜਿਹਨੂੰ ਵਿਟਾਮਿਨ ਡੀ ਜ਼ਿਆਦਾ ਹੋਊਗਾ ਜਾਂ ਵਿਟਾਮਿਨ ਬੀ ਟਵੈਲਵ ਘੱਟ। ਤਕਰੀਬਨ ਸਾਰੇ ਜਿੰਨੀ ਵੀ ਇੰਡੀਅਨ ਪਾਪੂਲੇਸ਼ਨ ਆ, ਇਹਨੇ ਨਾਰਮਲੀ ਫੀਨੋਮਨਾ। ਪਰ ਉਹਨਾਂ ਨੇ ਮੈਨੂੰ ਕਿਹਾ ਤੂੰ ਵਿਟਾਮਿਨ ਬੀ ਟਵੈਲਵ ਤੇ ਆਹ ਲੈ ਵੀ ਐਮ ਆਰ ਆਈ the wait ਬਹੁਤ ਟਾਈਮ ਆ, ਵੇਟ ਲੌਂਗ ਵੇਟਿੰਗ ਟਾਈਮਸ ਆ।
ਅੱਛਾ ਜੀ।
ਐਨੀ ਹਾਊ, ਮੈਂ ਉਹਨਾਂ ਦੀ ਸੁਣੀ, ਉਹਨਾਂ ਨੇ ਮੈਨੂੰ ਇੰਟਰਨਲ ਮੈਡੀਸਨ ਸਪੈਸ਼ਲਿਸਟ ਕੋਲ ਰੈਫਰ ਕਰਤਾ। ਉਹ ਮੈਨੂੰ ਉਹਨਾਂ ਨੇ ਮੈਨੂੰ ਕਿਹਾ ਤੈਨੂੰ ਆਇਰਨ ਦੀ ਕਮੀ ਆ।
ਓਕੇ।
ਆਇਰਨ ਦੀ ਮੇਰਾ ਬਲੱਡ ਵਰਕ ਠੀਕ ਸੀਗਾ ਆਇਰਨ ਦਾ, ਮੈਂ ਚੈੱਕ ਕੀਤਾ ਸੀ, ਪਰ ਮੈਨੂੰ ਨਹੀਂ ਪਤਾ ਉਹਨਾਂ ਨੇ ਮੈਨੂੰ ਕਿਉਂ ਕਿਹਾ। ਐਨੀ ਹਾਊ, ਮੈਂ ਉਹਨਾਂ ਦੀ ਰਿਕਮੈਂਡੇਸ਼ਨ ਮੰਨੀ ਵੀ ਡਾਕਟਰ ਦੀ ਰਿਕਮੈਂਡੇਸ਼ਨ, ਮੈਂ ਕਿਹੜਾ ਹਿਊਮਨ ਡਾਕਟਰ ਹਾਂ। ਮੈਂ ਵਿਟਾਮਿਨ ਬੀ ਟਵੈਲਵ ਲੈਂਦਾ ਰਿਹਾ, ਡੀ ਲੈਂਦਾ ਰਿਹਾ ਹਾਈ ਡੋਜ਼ਿਸ, ਪਰ ਮੇਰੀ ਪ੍ਰੋਬਲਮ ਵਧੀ ਜਾਂਦੀ ਸੀਗੀ। ਮੈਂ ਹੌਲੀ ਹੌਲੀ ਮੇਰੇ ਹੱਥ ਕੰਬ ਰਹੇ ਸੀ, ਮੈਨੂੰ ਸਲਰਡ ਸਪੀਚ ਹੋ ਰਹੀ ਸੀ, ਖਾਣ 'ਚ ਵੀ ਪ੍ਰੋਬਲਮ ਆ ਰਹੀ ਸੀ।
ਜੀ।
ਆਈ ਨਿਊ it that ਵੀ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਹੈਗੀ ਆ।
ਅੱਛਾ ਜੀ।
ਤੇ ਅੱਠ ਸਤੰਬਰ ਨੂੰ
but doctor Sahib, during this entire period ਤੁਸੀਂ ਬਾਰ-ਬਾਰ ਆਪਣੇ ਡਾਕਟਰ ਨਾਲ ਇਹ ਗੱਲਬਾਤ ਕਰਦੇ ਰਹੇ ਜਾਂ ਤੁਸੀਂ ਚੈੱਕਅਪ ਕਰਾਉਂਦੇ ਰਹੇ, ਕਿਤੇ ਵੀ ਅ, ਤੁਹਾਨੂੰ ਇਹੀ ਕਿਹਾ ਗਿਆ ਕਿ ਤੁਸੀਂ ਸਟ੍ਰੈਸ ਦੇ ਅੰਡਰ ਹੈਗੇ ਹੋ, ਡਿਪਰੈਸ਼ਨ ਹੈਗੇ ਹੈ, ਬਟ ਕੋਈ ਚੈੱਕਅਪ ਨਹੀਂ ਕੋਈ ਕੀਤਾ ਗਿਆ?
Nobody even did my physical exam. ਮੈਂ ਮੈਨੂੰ ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ, ਕਿਸੇ ਨੇ ਮੈਨੂੰ ਟੱਚ ਨਹੀਂ ਕੀਤਾ ਹੈਗਾ ਅੰਟਿਲ ਮੈਂ ਪੀਜੀਆਈ ਗਿਆ ਵਾਂ ਜਦੋਂ ਪਹਿਲੀ ਵਾਰ, ਉਹਨਾਂ ਨੇ ਮੈਨੂੰ ਹੱਥ ਲਾਇਆ, ਮੈਨੂੰ ਕਿਸੇ ਨੇ ਹੱਥ ਨਹੀਂ ਲਾਇਆ।
ਓਕੇ, ਅੱਛਾ ਜੀ, ਓਕੇ
ਫੋਨ ਤੇ I don't know how somebody can do a exam over the phone, ਹਨਾ।
ਜੀ ਜੀ
ਟੈਲੀਮੈਡੀਸਨ ਹੈਗੀ ਆ, ਕੋਵਿਡ ਲਈ ਸੀਗੀ, you can't do exam over a phone. ਉਸ ਤੋਂ ਬਾਅਦ ਮੈਨੂੰ ਨਿਊਰੋਲੋਜਿਸਟ ਕੋਲ ਰੈਫਰ ਕਰਤਾ ਉਹਨਾਂ ਨੇ ਵੀ ਡਾਕਟਰ, ਮੈਂ ਸੌਰੀ ਮੈਂ ਨਾਮ ਨਹੀਂ ਲੈਣਾ, ਉਹਨਾਂ ਨੇ ਮੈਨੂੰ ਸਰੀ ਵਾਲੇ ਨਿਊਰੋਲੋਜਿਸਟ ਨੇ ਇੱਕ ਸਾਲ ਵੇਟਿੰਗ 'ਚ ਰੱਖਿਆ, ਹਨਾ।
ਜੀ ਹੂੰ ਹੂੰ
ਮੈਂ ਉਹਨਾਂ ਨੂੰ ਕਾਲ ਕਰਦਾ ਰਿਹਾ ਵੀ ਤੁਸੀਂ ਮੈਨੂੰ ਲੈ ਕਾਹਤੋਂ ਨਹੀਂ ਰਹੇ, ਵੀ ਮੇਰੀ ਆਹ ਪ੍ਰੋਬਲਮ, ਮੇਰੇ ਹੱਥ ਕੰਬ ਰਹੇ ਨੇ, ਮੈਂ ਪੈਰਾਲਾਈਜ਼ਡ ਹੋ ਰਿਹਾ।
ਜੀ।
ਉਹ ਮੈਨੂੰ ਕਹਿੰਦੇ ਅਸੀਂ ਟਰਾਈਏਜ ਕਰਾਂਗੇ, ਹਨਾ। ਮੈਂ ਕਿਹਾ ਵੀ ਇਹ ਤਾਂ ਸਿਸਟਮ ਕੀ ਹੁੰਦਾ? ਕਹਿੰਦੇ ਤੁਹਾਡੀ ਫਾਈਲ ਦੇਖ ਕੇ। ਮੈਂ ਕਿਹਾ ਵੀ ਜਦੋਂ ਤੁਸੀਂ ਪੇਸ਼ੈਂਟ ਨੂੰ ਨਹੀਂ ਦੇਖਣਾ, ਉਹਦੇ ਨਾਲ ਫੋਨ 'ਤੇ ਨਹੀਂ ਗੱਲ ਕਰਨੀ, ਜਿਹੜਾ ਇਹ ਆਪਣਾ ਟਰਾਈਏਜ ਸਿਸਟਮ ਆ, ਇਹ ਕਿਵੇਂ ਤੁਸੀਂ ਅਸੈਸਮੈਂਟ ਕਰਦੇ ਹੋ ਵੀ ਉਹ ਅਰਜੈਂਟ ਕੇਸ ਆ ਕਿ ਨਹੀਂ? ਐਨੀ ਹੋ ਇੱਕ ਸਾਲ ਬਾਅਦ ਉਹਨਾਂ ਨੇ ਮੇਰਾ ਡਿਕਲਾਈਨ ਕਰਤਾ ਰੈਫਰਲ, ਕਹਿੰਦੇ ਵੀ ਤੇਰੀ ਅਰਜੈਂਸੀ ਨਹੀਂ ਹੈਗੀ ਸਿਚੁਏਸ਼ਨ ਦੀ।
ਓਕੇ।
ਮੈਂ ਅੱਠ ਸਤੰਬਰ, ਉਹ ਤੋਂ ਬਾਅਦ ਮੇਰੀ ਅੱਖਾਂ ਦੀ ਨਿਗਾਹ ਵੀ ਜਾਂਦੀ ਰਹੀ, ਮੈਂ ਅੱਖਾਂ ਦੇ ਡਾਕਟਰ ਕੋਲ ਜਾਂਦਾ ਰਿਹਾ, ਉਹ ਮੈਨੂੰ ਕਹਿੰਦਾ ਤੇਰੀ ਨਾ ਅੱਖਾਂ ਡਰਾਈ ਹੋ ਗਈਆਂ, ਤੈਨੂੰ ਇਮਿਊਨੋਮੀਡੀਏਟਡ ਡਿਜ਼ੀਜ਼ ਆ। ਮੈਂ ਇਮਿਊਨੋਮੀਡੀਏਟਡ ਟੈਸਟਿੰਗ ਕਰਾਉਂਦਾ ਰਿਹਾ, ਕੋ- ਕੋਈ ਗੱਲ ਨਹੀਂ ਬਣੀ, ਹੈ ਨਾ, ਕਿਉਂਕਿ ਮੈਨੂੰ ਪਤਾ ਸੀ ਵੀ ਨੈਕ ਦੀ ਦਰਦ ਇੰਨੀ ਰਹਿ ਰਹੀ ਆ, ਕਿਉਂਕਿ ਨਾਰਮਲ ਆ ਜਾਨਵਰਾਂ ਨੂੰ ਵੀ ਇਹ ਜਦੋਂ ਪੈਟਸ ਨੂੰ ਪ੍ਰੋਬਲਮ ਆਉਂਦੀ ਆ, ਜਦੋਂ ਉਹਨਾਂ ਨੂੰ ਕੋਈ ਗਰਦਨ ਦੀ ਪ੍ਰੋਬਲਮ ਆ ਨਾ, ਕੋਈ ਹਰਨੀਏਟਡ ਡਿਸਕ ਆ, ਫਸਟ ਥਿੰਗ ਹੁੰਦਾ ਉਹਨਾਂ ਦੀ ਬਾਡੀ ਦਾ ਬੈਲੈਂਸ ਚੇਂਜ ਹੋਣ ਲੱਗ ਜਾਂਦਾ।
ਜੀ।
ਉਹੀ ਮੈਨੂੰ ਪ੍ਰੋਬਲਮ ਰਹਿ ਰਹੀ ਸੀ, ਮੈਨੂੰ ਪੱਕਾ ਪਤਾ ਸੀ ਵੀ ਮੈਨੂੰ ਇਹ ਪ੍ਰੋਬਲਮ ਆ।
ਹੂੰ ਹੂੰ
ਮੈਂ ਐਮਰਜੈਂਸੀ 'ਚ ਗਿਆ ਲੈਂਗਲੀ ਹਸਪੀਟਲ 'ਚ, ਆਪਣੇ ਮੈਮੋਰੀਅਲ ਹਸਪੀਟਲ 'ਚ। ਮੈਂ ਉਹ ਡਾਕਟਰ ਨੂੰ, ਐਮਰਜੈਂਸੀ ਵਾਲੇ ਨੂੰ ਕਿਹਾ ਵੀ ਮੇਰੇ ਹੱਥ ਕੰਬ ਰਹੇ ਨੇ, ਸਲਰਡ ਸਪੀਚ ਆ। ਉਹਨੇ ਮੇਰਾ ਬਲੱਡ ਕਰ ਲਿਆ, ਮੇਰੇ ਐਕਸਰੇ ਕਰ ਲਏ। ਮੈਂ ਉਹਨੂੰ ਕਿਹਾ ਐਕਸਰੇ ਨਾਲ ਆਪਾਂ ਨੂੰ ਪਤਾ ਨਹੀਂ ਲੱਗਣਾ ਨੈਕ ਦਾ।
ਜੀ।
ਉਹ ਮੈਨੂੰ ਕਹਿੰਦਾ ਤੂੰ ਡਾਕਟਰ ਆ ਕਿ ਮੈਂ ਡਾਕਟਰ ਆ? ਮੈਂ ਕਿਹਾ ਤੁਸੀਂ ਡਾਕਟਰ ਹੋ।
ਹੂੰ ਹੂੰ ਅੱਛਾ ਜੀ, ਇਹ ਦੋ ਹਜ਼ਾਰ ਇੱਕੀ ਦੀ ਗੱਲ ਕਰ ਰਹੇ ਹੋ ਤੁਸੀਂ?
ਉਹਨੇ ਮੇਰੀ ਐਮ ਆਰ I ਨਹੀਂ ਕੀਤੀ। ਨਹੀਂ ਨਹੀਂ, ਇਹ ਹੁਣ ਹੁਣ ਦੀ ਮੈਂ ਤੇਈ ਦੀ ਕਰਦਾ, ਪੰਦਰਾਂ ਸੌ ਇਹ ਉਦੋਂ ਤੱਕ ਮੇਰਾ ਚੱਲੀ ਜਾਂਦਾ ਕੇਸ, ਬਸ ਫੋਨ ਤੇ ਟੈਲੀਮੈਡੀਸਨ ਅਪਾਇੰਟਮੈਂਟਾਂ ਚੱਲੀ ਜਾਂਦੀਆਂ।
ਅੱਛਾ ਜੀ, ਓਕੇ, ਅੱਛਾ ਜੀ।
ਤੇ ਪੰਦਰਾਂ ਸਤੰਬਰ ਅੱਠ ਸਤੰਬਰ ਤੇਈ ਨੂੰ ਦੋ ਸਾਲਾਂ ਢਾਈ ਸਾਲ ਤੱਕ ਚੱਲੀ ਜਾਂਦਾ ਇਹ ਕੰਮ, ਵੀ ਮੈਂ ਹੌਲੀ ਹੌਲੀ ਡਿੱਗੀ ਜਾਂਦਾ, ਮੇਰਾ ਭਾਰ ਅੱਸੀ ਤੋਂ ਸੱਠ ਕਿੱਲੋ ਰਹਿ ਗਿਆ, ਮੇਰੇ ਹੱਥ ਕੰਬਣ ਲੱਗ ਗਏ, ਮੇਰੀ ਬੋਨਸ ਸਾਰੀਆਂ ਨਜ਼ਰ ਆਉਣ ਲੱਗ ਗਈਆਂ ਪੂਰੀ ਬੋਡੀ ਦੀਆਂ।
ਹੂੰ ਹੂੰ ਜੀ
ਉਹ ਮੈਨੂੰ ਕਹਿੰਦੇ ਸੀ ਬਸ ਆਪਣੀ ਵੀ ਅਸੀਂ ਸਾਡੇ ਹੱਥ 'ਚ ਨਹੀਂ, ਸਪੈਸ਼ਲਿਸਟ ਦੀ ਵੇਟਿੰਗ ਟਾਈਮ, ਉਹ ਖੁਦ ਇੱਕ ਆਪਣਾ ਵਰਕਲੋਡ ਦੇਖਦੇ ਆ case, M R I the waiting ਆ, ਤੂੰ ਪ੍ਰਾਈਵੇਟ ਐਮ ਆਰ I ਕਰਾ ਲਾ।
ਹੂੰ ਹੂੰ
ਮੈਂ ਕਿਹਾ ਚੱਲ ਮੈਂ ਪ੍ਰਾਈਵੇਟ ਐਮ ਆਰ I ਕਰਾ ਲੈਂਦਾ। ਮੈਂ ਫੋਨ ਵੀ ਕੀਤਾ ਪੱਚੀ ਸੌ ਡਾਲਰ ਦੀ।
ਜੀ।
What next? Specialist ਤਾਂ ਫੇਰ ਨਹੀਂ ਅਵੇਲੇਬਲ ਹੈਗਾ, ਹਨਾ।
ਹੂੰ
ਉਹਦਾ ਮੈਨੂੰ ਮੈਨੂੰ ਉਹ ਸਿਗਨੀਫੀਕੈਂਸ ਨਹੀਂ ਪਤਾ ਲੱਗਦਾ ਵੀ ਮੈਂ ਪ੍ਰਾਈਵੇਟ ਐਮ ਆਰ I ਕਰਾ ਕੇ ਜਾਊਂਗਾ ਕਿੱਥੇ, ਵੇਟਿੰਗ ਟਾਈਮ ਤਾਂ ਉਵੇਂ ਹੀ ਆ ਨਿਊਰੋਲੋਜਿਸਟ ਦਾ। ਤੇ ਜਦੋਂ ਵੀ ਫਿਰ ਅਸੀਂ Vancouver 'ਚ ਰੈਫਰਲ ਕਰਾਉਂਦੇ ਸੀ, ਉਹ ਕਹਿੰਦੇ ਕੋਸਟਲ ਹੈਲਥ ਵੀ ਚ ਦੀ ਫੰਡਿੰਗ ਦਾ ਇਸ਼ੂ ਆ, ਵੀ ਫਰੇਜ਼ਰ ਹੈਲਥ ਦੇ ਪੇਸ਼ੈਂਟ ਡਿਕਲਾਈਨ ਹੋ ਜਾਂਦੇ ਆ।
ਓਕੇ,
ਉਹੀ ਹੁੰਦਾ ਸੀ ਵੀ ਗਿਆਰਾਂ ਬਾਰਾਂ ਵਾਰੀ ਰੈਫਰਲ ਭੇਜੇ ਆ, ਉਹ ਸਾਰੇ ਡਿਕਲਾਈਨ ਹੋਈ ਗਏ ਸਾਡੇ।
ਅੱਛਾ ਜੀ।
ਤੇ ਜਦੋਂ ਮੈਨੂੰ ਦੇਖਿਆ ਵੀ ਲੈਂਗਲੀ ਮੈਮੋਰੀਅਲ ਹਸਪੀਟਲ ਨੇ ਵੀ ਮੈਨੂੰ ਬਸ ਐਂ ਟਾਈਮ ਪਾਸ ਕਰਕੇ ਭੇਜਤਾ, ਤੇ ਫਿਰ ਮੈਂ ਪੰਦਰਾਂ ਸਤੰਬਰ ਨੂੰ ਆਪਣੇ ਮਮ ਡੈਡ ਨਾਲ ਗੱਲ ਕੀਤੀ। ਮੇਰਾ ਬ੍ਰਦਰ ਇਨ ਲਾ ਰੇਡੀਓਲੋਜਿਸਟ ਆ ਫੋਰਟਿਸ ਚੰਡੀਗੜ੍ਹ 'ਚ, ਉਹਨੂੰ ਮੈਂ ਡਿਸਕਸ ਕੀਤਾ, ਉਹਨੂੰ ਉਹ ਮੈਨੂੰ ਕਹਿੰਦਾ ਵੀ ਤੇਰੀ ਸਪਾਈਨ 'ਚ ਹੀ ਪ੍ਰੋਬਲਮ ਆ, ਵੀ ਤੂੰ ਆ ਜਾ।
ਅੱਛਾ ਜੀ ਜੀ। ਹੂੰ ਹੂੰ
ਮੈਂ ਕਿਹਾ ਵੀ ਮੈਂ ਨਾ ਵੀ ਮੈਨੂੰ ਆਪਾਂ ਜਿਵੇਂ ਇੰਡੀਆ ਤੋਂ ਥੋੜ੍ਹਾ ਜਿਹਾ ਆਪਣੇ ਮਨ 'ਚ ਡਰ ਹੁੰਦਾ ਵੀ ਆਪਾਂ ਨੂੰ ਵੀ ਉੱਥੇ ਪੈਸੇ ਦਾ ਵੀ ਥੋੜ੍ਹਾ ਲਾਲਚ ਹੁੰਦਾ ਨਾ, ਵੀ ਆਪਣੇ ਨਾਲ ਵੀ ਉਹ ਧੱਕਾ ਨਾ ਕਰ ਲੈਣ। ਮੈਂ ਸਭ ਨੇ ਮੈਨੂੰ ਸਲਾਹ ਦਿੱਤੀ, ਪੀ ਜੀ ਆਈ 'ਚ ਗੱਲ ਕਰੀ ਵੀ ਉਹ ਸਰਕਾਰੀ ਹੌਸਪੀਟਲ ਆ, ਉਹਨਾਂ ਨੇ ਕਿਹੜਾ ਕੋਈ ਪੈਸਾ ਬਣਾਉਣਾ।
ਓਕੇ।
ਮੈਂ ਪੀ ਜੀ ਆਈ 'ਤੇ ਸਿੰਪਲ ਪਹਿਲਾਂ ਆਪਾਂ ਜਦੋਂ ਜਾਂਦੇ ਹਾਂ ਨਾ, ਥੱਲਿਓਂ ਲੱਗਣਾ ਪੈਂਦਾ ਪੀ ਜੀ ਆਈ ਦੇ ਥੱਲੇ ਜਾ ਕੇ, ਜਿਵੇਂ ਪਹਿਲਾਂ ਨੋਰਮਲ ਡਾਕਟਰ ਦੇਖਦਾ ਐਮ ਬੀ ਬੀ ਐਸ, ਫਿਰ ਉਹ ਸਪੈਸ਼ਲਿਸਟ ਕੋਲ ਭੇਜਦਾ।
ਜੀ।
ਮੈਂ ਐਮ ਬੀ ਬੀ ਐਸ ਡਾਕਟਰ ਕੋਲ ਪੰਦਰਾਂ ਮਿੰਟ ਗੱਲ ਕੀਤੀ, ਉਹਨੇ ਮੈਨੂੰ ਪੰਦਰਾਂ ਮਿੰਟ 'ਚ ਡਾਇਗਨੋਸਿਸ ਦੇਤੀ ਬਿਨਾਂ ਕੋਈ ਟੈਸਟ ਕੀਤੇ ਵੀ ਤੈਨੂੰ ਸਰਵਾਈਕਲ ਪ੍ਰੋਬਲਮ ਆ, ਤੇਰੀ ਹਰਨੀਏਟਡ ਡਿਸਕ ਹੋਣਗੀਆਂ ਜਾਂ ਤੈਨੂੰ ਨਿਊਰੋਮਸਕੂਲਰ ਡਿਜ਼ੀਜ਼ ਕੋਈ ਹੋਰ ਹੋ ਸਕਦੀ ਹੈ, ਜਿਵੇਂ ਮਲਟੀਪਲ ਸਕਲਰੋਸਿਸ ਜਾਂ ਏ ਐਲ ਐਸ ਇੱਕ ਬਿਮਾਰੀ ਹੁੰਦੀ ਹੈ ਵੀ ਉਹ ਹੋ ਸਕਦੀ ਹੈ। ਉਹਨੇ ਮੈਨੂੰ ਡਾਇਗਨੋਸ ਕਰਤਾ ਸੀ ਉੱਥੇ ਪੰਦਰਾਂ ਮਿੰਟ ਦੇ ਵਿੱਚ ਐਗਜ਼ਾਮ ਕਰਕੇ, ਬਾਡੀ ਦਾ ਫਿਜ਼ੀਕਲ ਐਗਜ਼ਾਮ ਕਰ ਲਿਆ।
ਓਕੇ। ਅੱਛਾ ਜੀ। ਓਕੇ।
ਉਹਨੇ ਮੈਨੂੰ ਨਿਊਰੋਲੋਜਿਸਟ ਕੋਲ ਭੇਜਿਆ, ਨਿਊਰੋਲੋਜਿਸਟ ਨੇ ਮੈਨੂੰ ਕਿਹਾ ਐਮ ਆਰ ਆਈ ਕਰਾਇਆ। ਐਮ ਆਰ ਆਈ ਕਰਾਉਣ ਮੈਂ ਆਪਣੇ ਬ੍ਰਦਰ ਇਨ ਲਾ ਕੋਲ ਚਲਾ ਗਿਆ।
ਜੀ।
ਉਹਨੇ ਮੇਰੀ ਐਮ ਆਰ ਆਈ ਕੀਤੀ, ਉਹ ਕਹਿੰਦਾ ਵੀ ਤੇਰੀਆਂ ਡਿਸਕ ਹਰਨੀਏਟਡ ਨਹੀਂ ਹੈਗੀਆਂ ਕੱਲੀਆਂ, ਉਹ ਹਰਨੀਏਟਡ ਹੋ ਕੇ ਸਪਾਈਨਲ ਕੋਰਡ ਡੈਮੇਜ ਕਰਤੀਆਂ ਉਹਨਾਂ ਨੇ।
ਓ।
ਇੱਕ ਤਾਂ ਹੁੰਦਾ ਨਾ ਆਪਾਂ ਕਹਿੰਦੇ ਹੁੰਦੇ ਵੀ ਇਹਨੂੰ ਸਰਵਾਈਕਲ ਦੀ ਪ੍ਰੋਬਲਮ ਆ, ਉਹਦਾ ਮਤਲਬ ਹੁੰਦਾ ਪੰਜਾਬੀ 'ਚ ਵੀ ਉਹਦੀ ਉਹਦੀ ਨਰਵਜ਼ ਨੂੰ ਟੱਚ ਕਰਨੀਆਂ ਜਿਹੜੀਆਂ ਡਿਸਕ ਪ੍ਰੋਲੈਪਸ ਹੋ ਕੇ।
ਜੀ ਜੀ। ਹੂੰ ਹੂੰ।
ਜਦੋਂ ਤੁਸੀਂ ਸਿਗਨੀਫੀਕੈਂਟ ਉਹਨੂੰ ਇਗਨੋਰ ਕਰੀ ਜਾਂਦੇ ਹੋ ਕਰੀ ਜਾਂਦੇ ਹੋ ਕੰਡੀਸ਼ਨ ਨੂੰ, ਫਿਰ ਉਹ ਡਿਸਕ ਜਿਹੜੀ ਹਰਨੀਏਟਡ ਹੋ ਕੇ ਸਪਾਈਨਲ ਕੋਰਡ ਦੇ ਥੀਕਲ ਸੈਕ ਹੁੰਦਾ ਜਿਹੜਾ ਉਹਦੀ ਕਵਰਿੰਗ ਹੁੰਦੀ, ਉਹਨੂੰ ਕ੍ਰਾਸ ਕਰਕੇ ਸਪਾਈਨਲ ਕੋਰਡ ਡੈਮੇਜ ਕਰ ਦਿੰਦੀ ਹੈ ਤੁਹਾਡੀ।
ਜੀ ਜੀ।
ਇਹ ਹੁੰਦੀ ਹੈ ਜਦੋਂ ਤੁਸੀਂ ਪ੍ਰੋਲੋਂਗਡ ਦੋ ਤਿੰਨ ਸਾਲ 'ਚ ਇਗਨੋਰ ਹੋ ਜਾਂਦੀ ਕੰਡੀਸ਼ਨ ਹੈ ਨਾ, ਜਿਵੇਂ ਮੇਰੀ ਹੋਈ ਸੀ।
ਹੂੰ ਹੂੰ।
ਤੇ ਉਹ ਕਹਿੰਦਾ ਸਪਾਈਨਲ ਕੋਰਡ ਤੇਰੀ ਡੈਮੇਜ ਆ ਵੀ ਇਹ ਇਰਰਿਵਰਸੀਬਲ ਡੈਮੇਜ ਆ, nothing can be done, ਪਰ ਸਰਜਰੀ ਜ਼ਰੂਰੀ ਆ ਕਿਉਂਕਿ ਤੇਰੀਆਂ ਤੇਰੀ ਸਪਾਈਨ ਅਨਸਟੇਬਲ ਆ ਹੁਣ, ਕਿਉਂਕਿ ਡਿਸਕ ਸਾਰੀਆਂ ਨਿਕਲ ਗਈਆਂ ਬਾਹਰ, ਉਹਦੇ ਕਰਕੇ ਤੇਰੇ ਵੀ ਵੀ ਉਹਨੂੰ ਸਰਜਰੀ ਕਰਨੀ ਪੈਣੀ ਆ।
ਜੀ।
ਮੈਂ ਫੋਰਟਿਸ ਗਿਆ, ਉਹਨਾਂ ਨੇ ਸੇਮ ਡੇ ਮੇਰੀ ਐਮ ਆਰ ਆਈ ਫੇਰ ਰਿਪੀਟ ਕੀਤੀ, ਸੀ ਟੀ ਸਕੈਨ ਕੀਤਾ, ਪੈਟ ਸਕੈਨ ਵੀ ਕੀਤਾ ਸੇਮ ਡੇ।
Okay.
They did my surgery right away. ਕਹਿੰਦੇ ਇਹ ਤਾਂ ਮੈਡੀਕਲ ਐਮਰਜੈਂਸੀ ਸੀਗੀ ਵੀ ਉਦਣ ਹੀ ਵੀ ਇਹ ਮੈਡੀਕਲ ਐਮਰਜੈਂਸੀ ਆ, ਵੀ ਸਪਾਈਨਲ ਕੋਰਡ ਨਾਲ ਤਾਂ ਤੂੰ ਕਿਸੇ ਟਾਈਮ ਵੀ ਤੂੰ ਪੈਰਾਲਾਈਜ਼ਡ ਹੋ ਸਕਦਾ, ਤੇਰੀ ਯੂਰੀਨੇਸ਼ਨ ਦੀ ਪ੍ਰੋਬਲਮ ਆ ਸਕਦੀ ਆ, ਡੈਫੀਕੇਸ਼ਨ ਦੀ ਪ੍ਰੋਬਲਮ ਆ ਸਕਦੀ।
ਅੱਛਾ। ਹੂੰ ਹੂੰ।
ਮੈਂ ਕਿਹਾ ਉਹ ਤਾਂ ਆਈ ਹੋਈ ਹੈ ਮੇਰੀ ਪ੍ਰੋਬਲਮ।
ਰਾਈਟ। ਸੋ ਡਾਕਟਰ ਸਾਹਿਬ, ਤੁਹਾਡਾ ਇਹ ਕਹਿਣ ਦਾ ਮਤਲਬ ਹੈ ਕਿ ਉੱਥੇ ਇਮੀਡੀਏਟਲੀ ਜਾਂਦੇ ਸਾਰ ਹੀ ਤੁਹਾਨੂੰ ਅ, ਜਿਹੜਾ ਰਾਈਟ ਕੋਰਸ ਆਫ ਐਕਸ਼ਨ ਜਿਹੜਾ ਸੀ ਉਹ ਫੋਲੋ ਕੀ ਕਰਕੇ ਤੁਹਾਨੂੰ ਰਾਹਤ ਮਿਲੀ, ਜਦ ਕਿ ਇੱਥੇ ਤੁਸੀਂ ਅ, ਜਿਵੇਂ ਕਹਾਂ ਧੱਕੇ ਖਾਂਦੇ ਰਹੇ, ਉਹ ਖਾ- ਖਾਂਦੇ ਰਹੇ ਤੇ ਕਿਸੇ ਨੇ ਕੋਈ ਪੁੱਛ-ਗਿੱਛ ਨਹੀਂ ਕੀਤੀ।
ਮੈਂ ਸੱਤਰ ਅਪੁਆਇੰਟਮੈਂਟਾਂ 'ਚ ਕਿਸੇ ਬੰਦੇ ਨੇ ਮੈਨੂੰ ਹੱਥ ਨਹੀਂ ਲਾਇਆ ਤੇ ਸੱਤਰ ਅਪੁਆਇੰਟਮੈਂਟਾਂ 'ਚ ਸੱਤਰ ਸੱਤਰ ਦੇ ਕੋਲ ਅਪੁਆਇੰਟਮੈਂਟਾਂ 'ਚ ਤੇ ਸੱਤ ਉਹਨਾਂ ਨੇ ਮੈਨੂੰ ਇੱਕ ਅਪੁਆਇੰਟਮੈਂਟ 'ਚ ਫਿਜ਼ੀਕਲ ਐਗਜ਼ਾਮ ਕਰਕੇ, ਨਿਊਰੋਲੋਜੀਕਲ ਐਗਜ਼ਾਮ ਕਰਕੇ they told me this is a condition.
ਵਾਓ। ਹੂੰ ਹੂੰ।
ਹਜੇ ਤਾਂ ਅਨਫੋਰਚੂਨੇਟ ਪਾਰਟ ਸਟਾਰਟ ਹੋਣਾ ਵਾ ਹਜੇ। ਅਨਫੋਰਚੂਨੇਟ ਪਾਰਟ ਇਹ ਹੋਇਆ ਵੀ ਮੈਂ ਉੱਥੋਂ ਸਰਜਰੀ ਕਰਾ ਕੇ ਬੈਕ ਆ ਗਿਆ।
ਅੱਛਾ।
ਉਹਨਾਂ ਨੇ ਮੈਨੂੰ ਨਿਊਰੋ ਸਰਜਨ ਸੀਗਾ ਏਮਸ, ਏਮਸ ਤਾਂ ਹੁਣ ਸਭ ਤੋਂ ਵੱਡਾ ਹਸਪੀਟਲ ਆ, ਜਿਹਨੇ ਕਿਹਨੇ ਮੇਰੀ ਸਰਜਰੀ ਕੀਤੀ, ਉਹ ਤੋਂ ਉੱਪਰ ਤਾਂ ਹਸਪੀਟਲ ਨਹੀਂ ਹੈਗਾ ਹੁਣ।
ਜੀ ਜੀ ਜੀ। ਜੀ।
ਉਹਨਾਂ ਦਾ ਡਾਕਟਰ ਸੀਗਾ ਜਿਹੜਾ ਫੋਰਟਿਸ 'ਚ ਸਰਜਰੀ ਕਰਨ ਆਉਂਦਾ ਸੀਗਾ, ਏਮਸ ਦਾ ਨਿਊਰੋ ਸਰਜਨ ਸੀਗਾ, ਚਾਲੀ ਸਾਲ ਦਾ ਉਹਦੇ ਕੋਲ ਐਕਸਪੀਰੀਅੰਸ ਸੀ।
ਹੂੰ ਹੂੰ। ਹੂੰ ਹੂੰ।
ਉਹਨੇ ਮੈਨੂੰ ਕਿਹਾ ਵੀ ਗੁਰਪ੍ਰੀਤ, ਜਸਟ let ਮੈਂ ਤੈਨੂੰ I will tell you, I will do your surgery, ਪਰ ਮੈਂ ਤੈਨੂੰ don't keep your hopes high ਕਿਉਂਕਿ ਸਪਾਈਨਲ ਕੋਰਡ ਡੈਮੇਜ ਆ, ਵੀ you not gonna get better ਹਨਾ, ਵੀ ਤੇਰੀ ਜਿਹੜਾ ਹੈਮੀ ਪੈਰਾਲਾਈਜ਼ਡ ਹੋ ਚੁੱਕਿਆ, it will stay like that.
ਅੱਛਾ ਜੀ। ਪਰ doctor Sahib, had this been checked in time, ਕੀ ਇਹ ਅ, ਤੁਹਾਡੀ ਕੰਡੀਸ਼ਨ ਜਿੰਨੀ ਇੰਨੀ ਖਰਾਬ ਹੋਈ ਉਹ ਬਚ ਸਕਦੇ ਸੀ ਤੁਸੀਂ?
ਉਹਨੇ ਮੈਨੂੰ ਨਿਊਰੋਲੋਜਿਸਟ ਨੇ ਚਾਲੀ ਸਾਲ ਦੇ ਐਕਸਪੀਰੀਅੰਸ ਨੇ ਕਿਹਾ, ਜੇ ਤੂੰ ਇੰਡੀਆ 'ਚ ਹੁੰਦਾ, ਤੇਰੀ ਪ੍ਰੋਬਲਮ ਤਾਂ ਬਹੁਤ ਕਾਮਨ ਸੀ, ਨੈਕ ਪੇਨ ਰਹਿ ਰਹੀ ਆ, ਹੱਥ ਕੰਬ ਰਹੇ ਨੇ, ਤੇਰੀਆਂ ਬਰਨ ਫਿੰਗਰ ਟਿਪਸ ਬਰਨ ਹੋ ਰਹੀਆਂ, ਤਾਂ ਨਾਰਮਲੀ ਸਰਵਾਈਕਲ ਦੀ ਪ੍ਰੋਬਲਮ ਸੀ।
ਹਾਂ ਹਾਂ ਓਕੇ
ਇਹਦੇ ਲਈ ਤਾਂ ਤੁਹਾਨੂੰ ਐਮਬੀਬੀਐਸ ਡਾਕਟਰ ਵੀ ਨਹੀਂ ਹੋਣਾ ਜ਼ਰੂਰੀ ਸੀਗਾ, ਇਹ ਤਾਂ ਨਾਰਮਲ ਹਰ ਬੰਦਾ ਹੀ ਦੱਸ ਸਕਦਾ।
ਆ
ਮੈਂ ਕਿਹਾ ਮੈਂ ਤਾਂ ਉਹਨਾਂ ਨੂੰ ਦੱਸ ਰਿਹਾ ਸੀ, ਉਹ ਮੇਰੀ ਕਰ ਨਹੀਂ ਰਹੇ ਸੀ ਐਮ ਆਰ ਆਈ।
ਹੂੰ ਹੂੰ
ਤੇ ਐਨੀ how ਤੇ ਉਹਨੇ ਮੈਨੂੰ ਕਿਹਾ ਵੀ ਜੇ ਤੂੰ ਇਹ ਉਦੋਂ ਹੀ ਫੜ ਲੈਂਦੇ ਤਾਂ ਇਹ ਤਾਂ ਡਿਸਕ ਹਰਨੀਏਟਡ ਸੀ, it's very common, ਆਪਾਂ ਤੇਰੀ ਪ੍ਰੋਸੀਜਰ ਕਰਕੇ ਇੰਪਲਾਂਟ ਪਾ ਦੇਣਾ ਸੀ, you will be ਫਾਈਨ, ਵੀ ਤੇਰੀ ਸਪਾਈਨਲ ਕਾਰਡ ਨਹੀਂ ਡੈਮੇਜ ਹੋਣੀ ਸੀ, ਵੀ ਹੁਣ ਡੈਮੇਜ ਹੋ ਗਈ, ਉਹ ਪ੍ਰੋਗਰੈਸਿਵ ਡਿਜ਼ੀਜ਼ ਆ।
ਜੀ ਹੂੰ ਹੂੰ
ਇੱਥੇ ਆਇਆ, ਮੇਰੀ ਕੰਡੀਸ਼ਨ ਪ੍ਰੋਗਰੈਸ ਹੁੰਦੀ ਰਹੀ, ਮੇਰੇ ਪੈਰ ਬਰਨ ਕਰਨ ਲੱਗ ਗਏ, ਤੁਰਨਾ ਮੇਰਾ ਜਮਾਂ ਹੀ ਔਖਾ ਹੋ ਗਿਆ। ਉਹਨੇ ਮੈਨੂੰ ਦੱਸਤਾ ਸੀਗਾ, he was very honest, he told me ਇਹ ਪ੍ਰੋਗਰੈਸ ਕਰਨੀ ਆ, ਤੇਰੀ ਡੈਮੇਜ ਹੋ ਚੁੱਕੀ ਆ।
ਜੀ
ਮੈਂ Vancouver ਜਨਰਲ ਹਸਪੀਟਲ ਚਲਾ ਗਿਆ ਆ ਕੇ ਇੰਡੀਆ ਤੋਂ, ਮੈਂ ਰਿਟਰਨ ਕੀਤਾ ਦਸੰਬਰ 'ਚ, ਢਾਈ ਮਹੀਨੇ ਸਰਜਰੀ ਕਰਾਉਣ ਤੋਂ ਬਾਅਦ ਮੈਂ ਆ ਗਿਆ।
ਅੱਛਾ ਜੀ।
ਢਾਈ ਮਹੀਨੇ ਉੱਥੇ ਰੈਸਟ ਕੀਤਾ, ਫਿਜ਼ੀਓਥੈਰੇਪੀ ਥੋੜ੍ਹੀ ਕੀਤੀ, ਆ ਗਿਆ। ਮੈਂ Vancouver ਜਨਰਲ ਹਸਪੀਟਲ 'ਚ ਕਿਹਾ ਵੀ ਮੇਰਾ ਤਾਂ ਜਮਾਂ ਹੀ ਤੁਰਨਾ ਬੰਦ ਹੋ ਰਿਹਾ, ਯੂਰੀਨੇਸ਼ਨ ਦੀ ਪ੍ਰੋਬਲਮ ਆ ਰਹੀ ਆ, ਵੀ ਪਲੀਜ਼ ਹੈਲਪ ਮੀ, ਹੈ ਨਾ।
ਜੀ।
ਉਹ ਉਹਨਾਂ ਨੇ ਮੈਨੂੰ ਨਿਊਰੋ ਸਰਜਨ ਨੇ ਅੜਤਾਲੀ ਘੰਟਿਆਂ ਬਾਅਦ ਦੇਖਿਆ ਮੈਨੂੰ। ਉੱਥੇ ਮੈਂ ਪਿਆ ਰਿਹਾ, ਜਿਵੇਂ ਜਿਹੜਾ ਆਪਣਾ ਬਾਹਰ ਹੁੰਦਾ ਨਾ ਬੈੱਡ ਜੇ ਤੇ, ਉਹਨਾਂ ਨੇ ਮੈਨੂੰ ਪਾਈ ਰੱਖਿਆ
ਹੂੰ ਹੂੰ
ਵਾਕਵੇ 'ਚ ਜਿਹੜਾ ਉਹਨਾਂ ਦਾ ਹੁੰਦਾ।
ਅੱਛਾ।
ਅੜਤਾਲੀ ਘੰਟੇ ਬਾਅਦ ਨਿਊਰੋ ਸਰਜਨ ਆਇਆ, ਅੜਤਾਲੀ ਘੰਟੇ ਬਾਅਦ, ਦਸੰਬਰ ਤੇਈ ਦੀ ਗੱਲ ਆ, ਦੋ ਚਾਰ ਮਹੀਨੇ ਪਹਿਲਾਂ ਦੀ ਗੱਲ। ਉਹ ਮੈਨੂੰ ਕਹਿੰਦਾ ਵੀ you look like ninety year old in M R I. ਉਹਨੇ ਮੇਰੀ ਐਮ ਆਰ ਆਈ ਕੀਤੀ, ਵੀ ਕਹਿੰਦੇ ਵੀ ਨੱਬੇ ਸਾਲ ਦੇ ਬੰਦੇ ਦੀ ਤੇਰੀ ਨੈਕ ਆ ਵੀ ਖਰਾਬ ਹੋਈ ਪਈ ਪੂਰੀ ਨੈਕ।
ਓਕੇ। ਹੂੰ ਹੂੰ
ਮੈਂ ਕਿਹਾ ਉਹ ਤਾਂ ਮੈਨੂੰ ਆਈ ਨੋ ਵੀ neurosurgeon in India already told me. ਕਹਿੰਦਾ ਤੇਰੀ ਸਰਜਰੀ ਲੁੱਕ ਐਕਸੀਲੈਂਟ,
ਅੱਛਾ ਜੀ।
ਬਟ ਕਹਿੰਦਾ ਵੀ ਤੇਰੇ ਵੀ ਜਦੋਂ ਸਰਜਰੀ ਤੋਂ ਬਾਅਦ ਇਹ ਕੰਪਲਿਕੇਸ਼ਨ ਕਈ ਵਾਰੀ ਆ ਜਾਂਦੀ ਹੈ, ਸਾਡੇ ਨਾਲ ਵੀ ਆ ਜਾਂਦੀ ਹੈ, it has nothing to do with neurosurgeon, ਵੀ ਜਿਹੜੀ ਲਿਗਾਮੈਂਟ ਸਪੋਰਟ ਕਰਦੀ ਨਾ ਸਪਾਈਨ ਨੂੰ, ਉਹ ਥਿਕਨਡ ਹੋ ਜਾਂਦੀ ਹੈ, ਉਹ ਹੋਰ ਨੈਰੋ ਕਰ ਦਿੰਦੀ ਹੈ ਸਪਾਈਨ ਨੂੰ, ਵੀ ਸਪਾਈਨਲ ਕਾਰਡ ਹੋਰ ਕੰਪਰੈਸ ਹੋਣ ਲੱਗ ਜਾਂਦੀ ਹੈ, ਵੀ ਤੇਰੀ ਉਹ ਥਿਕਨਡ ਹੋ ਗਈ, you need ਵੀ ਤੇਰਾ ਹੋਰ ਫੋਲੋ ਅਪ ਪਲਾਨ ਕਰਨਾ ਪੈਣਾ, ਵੀ ਵੀ ਤੈਨੂੰ ਸ਼ਾਇਦ ਅਨਦਰ ਪ੍ਰੋਸੀਜਰ ਦੀ ਵੀ ਲੋੜ ਪਵੇ, ਹਨਾ, ਸਪਾਈਨਲ ਕਨਾਲ ਖੋਲ੍ਹਣ ਲਈ।
ਜੀ। ਹੂੰ ਹੂੰ ਜੀ।
ਲੈਮਨੈਕਟਮੀ ਕਹਿੰਦੇ ਆ ਉਹਦਾ ਮਤਲਬ ਸਪਾਈਨਲ ਕਨਾਲ ਦਾ ਡਾਇਆਮੀਟਰ ਵਧਾਉਣਾ ਥੋੜ੍ਹਾ ਜਿਹਾ ਹੋਰ।
ਹੂੰ ਹੂੰ
ਮੈਂ ਕਿਹਾ ਵੀ ਚਲੋ। ਕਹਿੰਦਾ ਵੀ can you see me tomorrow? ਮੈਂ ਕਿਹਾ tomorrow is Sunday. ਉਹ ਕਹਿੰਦਾ ਚੱਲ ਫਿਰ ਤੂੰ ਮੰਡੇ ਆ ਜੀਂ, ਹਨਾ, ਵੀ ਵੀ ਮੈਨੂੰ ਦੇਖਣਾ।
ਅੱਛਾ ਜੀ।
ਮੈਂ ਕਿਹਾ ਵੀ, ਕਹਿੰਦਾ ਆਪਣੀ ਇੰਡੀਆ ਦੀ ਐਮ ਆਰ ਆਈ ਰਿਪੋਰਟਾਂ ਸਾਰੇ ਕੁਛ ਚੱਕ ਲਿਆਈ।
ਜੀ।
ਮੈਂ ਕਿਹਾ ਮੇਰੇ ਕੋਲ ਸਾਰਾ ਕੁਛ ਪਿਆ, ਮੈਂ ਕਿਹਾ ਆ ਜਾਣਾ। ਮੈਂ ਅਗਲੇ ਦਿਨ ਕਹਿੰਦਾ ਤੂੰ ਫੋਨ ਜ਼ਰੂਰ ਕਰਕੇ ਆਈਂ ਵੀ there is only one spine clinic in B C, ਇਹਨੂੰ ਕਹਿੰਦੇ Blossom Spine Clinic in Vancouver, ਹੈ ਨਾ, ਉਹੀ ਸਪਾਈਨ ਕਲੀਨਿਕ ਆਪਣੇ ਪੂਰੇ ਬੀ ਸੀ 'ਚ।
ਹੂੰ ਹੂੰ ਜੀ।
ਮੈਂ ਫੋਨ ਕੀਤਾ, ਮੈਂ ਕਿਹਾ ਵੀ ਮੈਨੂੰ ਡਾਕਟਰ ਡੈਸ਼ ਐਂਡ ਡੈਸ਼ ਨੇ ਕਿਹਾ ਵਾ ਵੀ he want to see me right away, we very urgent ਆ, ਵੀ can you give me appointment? ਉਹ ਵੋਇਸ ਮੇਲ 'ਤੇ ਗਈ ਸੀਗੀ।
ਜੀ।
ਫਿਰ ਮੈਂ ਦੂਜੇ ਦਿਨ ਵੋਇਸ ਮੇਲ ਟਰਾਈ ਕੀਤੀ, ਕਰਦਾ ਰਿਹਾ ਟਰਾਈ।
ਜਦੋਂ ਮੈਂ ਦੇਖਿਆ ਵੀ ਮਹੀਨਾ ਦੋ ਮਹੀਨੇ ਉਹਨਾਂ ਨੇ ਮੇਰੀ ਵੋਇਸ ਮੇਲ ਦੀ ਰਿਪਲਾਈ ਨਹੀਂ ਕੀਤੀ, ਮੇਰੀ ਕੰਡੀਸ਼ਨ ਡਾਊਨ ਹੋ ਗਈ, ਮੈਂ ਫੇਰ ਫਲਾਈ ਕੀਤਾ ਇੰਡੀਆ ਉਹੀ ਨਿਊਰੋ ਸਰਜਨ ਕੋਲ।
ਓਕੇ, ਅੱਛਾ ਜੀ।
ਤੁਸੀਂ ਦੇਖੋ ਵੀ ਕੀ ਸਿਚੁਏਸ਼ਨ ਆ। ਮੈਂ ਇੰਡੀਆ ਫੇਰ ਉਹਦੇ ਕੋਲ ਗਿਆ, ਉਹਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ ਗੁਰਪ੍ਰੀਤ ਵੀ ਟੂ ਬੀ ਹੋਨੈਸਟ ਵੀ ਮੈਂ ਤੈਨੂੰ ਮੈਡੀਕੇਸ਼ਨਾਂ ਤੇ ਪਾ ਦੇਣਾ, just to keep you sedated, ਵੀ ਤੈਨੂੰ ਪੇਨ ਨਾ ਮਹਿਸੂਸ ਹੋਵੇ, ਹਨਾ, ਵੀ ਤੂੰ ਡਰੋਜ਼ੀ ਰਿਹਾ ਕਰੇਂਗਾ ਪਰ ਤੂੰ ਭੁੱਲ ਜਾਇਆ ਕਰੇਂਗਾ ਵੀ ਤੈਨੂੰ ਐਂਟੀ ਵੀ ਟਰਾਈਸਾਈਕਲਿਕ ਐਂਟੀ ਡਿਪਰੈਸੈਂਟ ਤੇ ਪਾ ਦਿੰਦੇ ਆ ਤੇ ਉਹਦੇ ਨਾਲ ਤੈਨੂੰ ਵੀ ਤੂੰ ਪਿਆ ਰਹੇਂਗਾ, ਬਸ ਭੁੱਲ ਜਾਏਂਗਾ ਤੂੰ ਆਪਣੀ ਬਿਮਾਰੀ ਨੂੰ ਵੀ ਵੀ ਚਲੋ ਮੈਂ ਕਿਹਾ ਠੀਕ ਆ।
ਜੀ। ਦਰਦ ਹੈਗੀ ਹੈ। ਓਕੇ। ਹੂੰ ਹੂੰ ਹੂੰ
ਮੈਂ ਉੱਥੇ ਫੇਰ ਆਪਣਾ ਮਹੀਨਾ ਖੰਡ ਰਿਹਾ, ਮੈਂ ਵਾਪਸ ਆ ਗਿਆ। ਮੈਨੂੰ ਤਿੰਨ ਮਹੀਨੇ ਬਾਅਦ ਮੈਂ ਫੇਰ ਟਰਾਈ ਕੀਤਾ, ਹਨਾ, ਕਿਉਂਕਿ ਜਿਹੜੀ ਬਲੌਸਮ ਸਪਾਈਨ ਕਲੀਨਿਕ 'ਚ ਕੁੜੀ ਕੰਮ ਕਰਦੀ ਆ ਫਰੰਟ ਡੈਸਕ ਤੇ, ਉਹ ਸਾਡੀ ਗੁਆਂਢਣ ਸੀਗੀ ਕੁੜੀ ਉਧਰ ਲੈਂਗਲੀ 'ਚ।
ਜੀ।
ਮੈਂ ਉਹਨੂੰ ਫੋਨ ਕਰਕੇ ਕਿਹਾ ਵੀ ਯਾਰ ਵੀ ਤੁਹਾਡਾ ਫੋਨ ਹੀ ਨਹੀਂ ਚੱਕਦੇ। ਉਹ ਕੁਦਰਤੀ ਉਹਨੇ ਉਹਨਾਂ ਨੇ ਮੇਰਾ ਫੋਨ ਚੱਕ ਲਿਆ ਤੇ ਉਹ ਮੈਨੂੰ ਕਹਿੰਦੀ ਵੀ ਵੀ ਤੈਨੂੰ ਦੱਸਣਾ ਸੀ ਭੁੱਲ ਗਏ ਫੋਨ ਤੇ, ਹਨਾ, ਵੀ ਉਹ ਤੂੰ ਫਰੇਜ਼ਰ ਹੈਲਥ 'ਚ ਰਹਿਣਾ ਵਾ, ਅਸੀਂ ਫਰੇਜ਼ਰ ਹੈਲਥ ਦੀ ਫੰਡਿੰਗ ਕਰਕੇ ਦੇਖਦੇ ਨਹੀਂ। ਮੈਂ ਕਿਹਾ ਤੁਸੀਂ ਤਿੰਨ ਮਹੀਨੇ ਲਾਏ ਮੈਨੂੰ ਗੱਲ ਦੱਸਣ ਨੂੰ, ਪਰ ਨਿਊਰੋ ਸਰਜਨ ਨੇ ਤਾਂ ਮੈਨੂੰ ਕਿਹਾ ਸੀ ਤੈਨੂੰ ਇਮੀਡੀਏਟ ਦੇਖਣਾ ਵਾ।
ਓਕੇ। ਜੀ।
ਤੇ ਫਿਰ ਮੇਰੀ ਪ੍ਰੋਬਲਮ ਵਧੀ ਗਈ ਵਧੀ ਕਿ ਮੈਂ ਨਾ ਰਾਇਲ ਕੋਲੰਬੀਅਨ ਗਿਆ ਰੀਸੈਂਟਲੀ ਹੁਣ ਮਾਰਚ 'ਚ ਦੁਬਾਰੇ, ਵੀ ਮੇਰੀ ਬਹੁਤ ਪ੍ਰੋਬਲਮ ਵੱਧ ਗਈ ਸੀ।
ਓਕੇ।
ਰਾਇਲ ਕੋਲੰਬੀਅਨ ਵਾਲੇ ਕਹਿੰਦੇ ਵੀ ਸਾਡੇ ਕੋਲ ਤਾਂ ਬੰਦਾ ਹੀ ਇੱਕ ਆ ਨਿਊਰੋ ਸਰਜਨ ਤੇ ਉਹ ਅਵੇਲੇਬਲ ਨਹੀਂ ਹੈਗਾ, ਤੂੰ ਬਲੌਸਮ ਸਪਾਈਨ ਕਲੀਨਿਕ ਚਲੀ ਜਾ।
ਹੂੰ ਹੂੰ
ਬੈਕ ਟੂ ਸਕੁਅਰ ਵਨ। ਮੈਂ ਕਿਹਾ ਬਲੌਸਮ ਸਪਾਈਨ ਕਲੀਨਿਕ ਮੈਨੂੰ ਇਹ ਕਹਿੰਦਾ ਵਾ ਵੀ ਤੈਨੂੰ ਅਸੀਂ ਦੇਖ ਨਹੀਂ ਸਕਦੇ।
ਹੂੰ
ਐਨੀ ਹਾਓ ਮੈਂ ਆਪਣੇ ਲੋਕਲ ਐਮ ਐਲ ਏ ਨੂੰ ਕੰਟੈਕਟ ਕੀਤਾ, ਮੈਂ ਸਾਡੇ ਲੈਂਗਲੀ ਦੇ ਨੇ ਐਂਡਰਿਊ, ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਕੋਈ ਨਾ ਇਨਕੁਆਇਰੀ ਪਾਉਣੀ ਆ Vancouver ਜਨਰਲ ਹਸਪੀਟਲ ਨੂੰ।
ਜੀ।
ਮੈਂ ਕਿਹਾ ਵੀ ਮੈਂ ਤਾਂ ਟੈਕਸ ਤਾਂ ਬੀ ਸੀ ਦਾ ਪੇ ਕਰਦਾ, ਮੈਂ ਕਿਹੜਾ ਲੈਂਗਲੀ ਦਾ ਟੈਕਸ ਪੇ ਕਰਦਾ, ਤਾਂ ਮੈਨੂੰ ਸਰਵਿਸਿਜ਼ Vancouver ਜਨਰਲ ਹਸਪੀਟਲ ਕਿਵੇਂ ਮਨਾ ਕਰ ਸਕਦਾ?
ਹੂੰ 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 ਹੂੰ
ਉਹਨਾਂ ਨੇ ਇਨਕੁਆਇਰੀ ਪਾਈ ਤਾਂ Vancouver General Hospital came up with a new idea ਵੀ ਹੁਣ ਇਹਨੂੰ ਕੀ ਹੈ, ਮੈਂ ਵੀ ਟਰਕਾਈਏ ਕਿਵੇਂ।
ਹੂੰ ਹੂੰ ਜੀ।
ਉਹ ਮੈਨੂੰ ਕਹਿੰਦੇ ਵੀ ਅਸੀਂ ਇਹਨੂੰ ਕਦੇ ਨਹੀਂ ਇਹ ਗੱਲ ਕਹੀ ਵੀ ਵੀ ਇਹ ਵੀ ਫਰੇਜ਼ਰ ਹੈਲਥ 'ਚ ਰਹਿੰਦਾ ਜਾਂ ਕੋਸਟਲ ਹੈਲਥ ਦੀ ਫੰਡਿੰਗ ਦਾ ਇਸ਼ੂ ਆ। ਅਸੀਂ ਇਹਨੂੰ ਕਿਹਾ ਵੀ ਤੇਰੀ ਫਾਲਟੀ ਸਰਜਰੀ ਹੋ ਗਈ ਇੰਡੀਆ ਤੋਂ।
ਓਕੇ।
ਮੈਂ ਕਿਹਾ ਵੀ ਹਾਊ ਵੀ ਇਹ ਇਹ ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਰਹੀ ਹੈ, ਮੇਰੇ ਨਿਊਰੋ ਸਰਜਨ ਨਾਲ ਨਹੀਂ ਗੱਲ ਹੋ ਰਹੀ ਹੁਣ। ਵੀ ਇਹ ਇਹ ਗੱਲ ਧਿਆਨ 'ਚ ਰੱਖਣ ਵਾਲੀ ਆ ਵੀ ਮੈਨੂੰ ਨਹੀਂ ਪਤਾ ਵੀ ਇਹ ਕੌਣ ਬੋਲ ਰਿਹਾ ਵਾ, ਇਹ ਤਾਂ ਐਡਮਿਨਿਸਟ੍ਰੇਸ਼ਨ ਬੋਲ ਰਹੀ ਆ।
ਹੂੰ ਜੀ।
ਉਹਨਾਂ ਨੇ ਐਮ ਐਲ ਏ ਨੂੰ ਇਹ ਗੱਲ ਕਹੀ। ਮੈਂ ਕਿਹਾ ਵੀ how they know they don't have my pre surgical M R I?
ਜੀ।
ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਮੇਰੀ ਸਰਜਰੀ ਖਰਾਬ ਹੋ ਗਈ? ਉਹਨਾਂ ਕੋਲ ਤਾਂ pre surgical M R I ਨਹੀਂ ਹੈਗੀ ਮੇਰੀ, ਵੀ ਮੇਰੀ ਪਹਿਲਾਂ ਹੀ ਸਪਾਈਨ ਡੈਮੇਜ ਹੋਈ ਹੋਈ ਸੀਗੀ।
ਹੂੰ ਹੂੰ
Then then they came up with, ਥੋੜੇ ਦਿਨਾਂ ਬਾਅਦ they came up with new excuse we he is not a good candidate for surgery.
Okay.
ਮੈਂ ਕਿਹਾ ਵੀ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਵੀ ਟਰੁੱਥ ਕੀ ਆ, ਵੀ ਮੈਂ ਗੁੱਡ ਕੈਂਡੀਡੇਟ ਨਹੀਂ ਸਰਜਰੀ ਦਾ ਕਿ ਮੈਂ ਫਰੇਜ਼ਰ ਹੈਲਥ 'ਚ ਰਹਿਣਾ ਵਾਂ, ਜਾਂ ਵੀ ਕੀ ਪ੍ਰੋਬਲਮ ਕੀ ਚੱਲ ਰਹੀ ਆ, ਵੀ ਹਰ ਹਰ ਟਾਈਮ ਇੱਕ ਨਵੀਂ ਐਕਸਕਿਊਜ਼ ਤੁਸੀਂ ਆ ਰਹੇ ਹੋ ਨਾ, ਵੀ ਤੁਸੀਂ ਕਿੰਨਾ ਕੁ ਝੂਠ ਬੋਲ ਲਓਗੇ ਹੁਣ ਮੇਰੇ ਨਾਲ।
ਹੂੰ ਹੂੰ ਹੂੰ
ਤੇ ਹੁਣ ਇਹ ਇਸ ਪੁਆਇੰਟ ਤੇ, ਕਿਉਂਕਿ ਮੈਂ ਐਂਡਰਿਊ ਨੂੰ ਵੀ ਇਹ ਕਿਹਾ ਸੀ ਵੀ ਵੀ ਮੈਂ ਵਕੀਲ ਲੱਭ ਰਿਹਾ ਵਾਂ, ਵੀ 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 I just ਵੀ ਮੈਨੂੰ ਤਾਂ ਇਹ ਪੈਰ ਤੇ ਪਾਣੀ ਨਹੀਂ ਪੈਣ ਦੇ ਰਹੇ, ਵੀ ਮੈਨੂੰ ਵਕੀਲ ਲੱਭਣ 'ਚ ਹੈਲਪ ਕਰੋ।
ਜੀ
ਤੁਹਾਡੇ ਰੇਡੀਓ ਸਟੇਸ਼ਨ ਤੇ ਵੀ ਹੁਣ ਮੈਂ ਕਹਿ ਰਿਹਾ ਮੈਨੂੰ ਵਕੀਲ ਦੀ ਲੋੜ ਆ। I don't know ਵੀ ਮੈਂ ਕਿਵੇਂ, ਮੈਨੂੰ ਮੈਂ ਡਿਸੇਬਲ ਆ, ਵੀ ਕੋਈ ਮੇਰਾ ਵਕੀਲ ਮੇਰੀ ਹੈਲਪ ਕਰ ਸਕਦਾ ਇਹ ਮੈਟਰ 'ਚ।
ਹੂੰ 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 ਹੂੰ
ਪਰ ਤੁਸੀਂ ਦੇਖੋ ਵੀ
ਕੀ ਤੁਸੀਂ ਸਿਹਤ ਮੰਤਰੀ ਨੂੰ ਜਾਂ ਹੋਰ ਅ, ਜਿਹੜੇ ਅ,
ਤਿੰਨ ਮਹੀਨੇ ਤੋਂ ਤਿੰਨ ਮਹੀਨੇ ਤੋਂ ਆਨਰੇਬਲ ਐਡਰੀਅਨ ਡਿਕਸ, ਆਨਰੇਬਲ ਡੇਵਿਡ ਵੀ, ਤਿੰਨ ਮਹੀਨੇ ਤੋਂ ਹਜ਼ਾਰਾਂ ਈਮੇਲ ਕਰ ਲਈ, they don't want to reply to me because ਜਿਹੜੀ ਮੂਹਰੋਂ ਬਿਊਰੋਕ੍ਰੇਸੀ ਹੈ, they don't want and Mister Andrew Dix ਜਾਂ ਡੇਵਿਡ ਵੀ ਮੇਰੀ ਈਮੇਲ ਪੜ੍ਹਨ।
ਅੱਛਾ ਜੀ, ਕੀ ਜਵਾਬ ਆਇਆ? ਕੀ ਜਵਾਬ ਕੀ ਆਇਆ? ਹੂੰ ਹੂੰ
ਮੇਰੀ ਮੇਰੀ ਇੰਗਲਿਸ਼ ਇੰਨੀ ਬੈਡ ਨਹੀਂ ਹੈਗੀ, ਐਜ਼ ਅ ਵੈਟਰਨਰੀਅਨ ਤੁਸੀਂ ਮੇਰੀ ਗੱਲ ਈਮੇਲਸ ਪੜ੍ਹੀਆਂ ਹੀ ਆ।
ਜੀ ਜੀ ਜੀ
ਮੈਂ ਇਹ ਗੱਲ ਆ ਵੀ ਮੇਰੀ ਥੋੜਾ ਮੋਟਾ ਮੈਂ ਸੌਫਟਵੇਅਰ ਯੂਜ਼ ਕਰਦਾ, I am not typing because of my hands, they tremors a lot, ਹਨਾ, ਵੀ ਮੈਂ ਬੋਲ ਕੇ ਟਾਈਪ ਕਰ ਲੈਂਦਾ ਈਮੇਲ ਆਪਣੀ।
ਓਕੇ। ਡਾਕਟਰ ਗੁਰਪ੍ਰੀਤ ਪਾਸੀ ਜੀ ਸਾਡੇ ਨਾਲ ਸ਼ਾਮਿਲ ਨੇ ਜੀ। ਇਹਨਾਂ ਨੇ ਆਪਣੀ ਹੱਡਬੀਤੀ ਸੁਣਾਈ। ਬਹੁਤ ਹੀ ਇਹ ਮੰਦਭਾਗਾ ਐਕਸਪੀਰੀਅੰਸ ਜਿਹੜਾ ਇਹਨਾਂ ਦਾ ਰਿਹਾ ਇੱਥੇ ਕੈਨੇਡਾ ਦੇ ਵਿੱਚ। ਸੋ ਡਾਕਟਰ ਸਾਹਿਬ, ਹੁਣ ਕੀ ਸਿਚੁਏਸ਼ਨ ਹੈ? ਕੀ ਹੁਣ ਤੁਸੀਂ ਇੱਥੇ ਕੋਈ ਤੁਹਾਡਾ ਇਲਾਜ ਕਰ ਰਿਹਾ ਜਾਂ ਨਹੀਂ ਕਰ ਰਿਹਾ, ਜਾਂ ਹੁਣ ਇਲਾਜ ਵਾਸਤੇ ਤੁਸੀਂ ਕੀ ਯੂ ਐਸ ਏ ਜਾ ਰਹੇ ਹੋ? ਉੱਥੇ ਕੀ ਤੁਹਾਨੂੰ ਪ੍ਰੋਸਪੈਕਟਸ ਲੱਗ ਰਹੇ ਨੇ?
ਇਲਾਜ ਵਾਸਤੇ
ਕੇਅਰ ਕੀ ਇੱਥੇ ਕੈਨੇਡੀਅਨ ਐਕਸਪੀਰੀਅੰਸ ਜਿਹੜਾ ਤੁਹਾਡਾ ਮਾੜਾ ਰਿਹਾ, ਅ, ਕੀ ਸਭ ਕੁਝ ਚੱਲ ਰਿਹਾ ਜੀ?
ਹੁਣ ਦੇਖੋ ਜੀ, ਮੈਂ ਇਲਾਜ ਲਈ ਮੇਰਾ ਇਹ ਪ੍ਰੋਸੀਜਰ ਚੱਲ ਰਿਹਾ ਵਾ। ਪਹਿਲਾਂ ਤਾਂ ਦੇਖੋ ਮੈਂ ਦਸ ਮਹੀਨੇ ਤੋਂ ਘਰੇ ਬੈਠਾ ਹਨਾ।
ਹੂੰ ਹੂੰ
ਮੈਂ ਇੰਡੀਆ 'ਚ ਸਾਰੀ ਸਰਜਰੀ ਦੀ ਕਾਸਟ ਆਪ ਲਾਈ।
ਜੀ।
ਹੁਣ ਮੈਂ ਦੋ ਵਾਰੀ ਅਪ ਡਾਊਨ ਕੀਤਾ ਸਾਰੀ ਫੈਮਿਲੀ ਨਾਲ, ਕਾਸਟ ਦੇਖ ਲਓ ਦਸ ਮਹੀਨੇ ਦੀ।
ਤੁਸੀਂ ਪੀ ਆਰ ਹੋ ਡਾਕਟਰ ਸਾਹਿਬ?
ਮੋ ਮੈਂ ਕੈਨੇਡੀਅਨ ਸਿਟੀਜ਼ਨ ਹਾਂ ਜੀ।
ਸਿਟੀਜ਼ਨ ਹੋ, ਓਕੇ। ਹੂੰ ਹੂੰ
ਤੇ ਤੁਸੀਂ ਦੇਖੋ ਵੀ ਪਿਛਲੇ ਅੱਠ ਦਸ ਮਹੀਨਿਆਂ ਤੋਂ ਸਾਰੀ ਮੋਰਗੇਜ ਮੈਂ ਆਪ, ਮੇਰੇ ਕੋਲ ਡੇਢ ਸੌ ਵਨ ਫਿਫਟੀ ਕੇ ਸੇਵਿੰਗ 'ਚ ਸੀਗਾ, ਮੈਂ ਸਾਰਾ ਖਰਚ ਚੁੱਕਿਆ, ਹੁਣ ਬੈਠਾ ਆਪਣੇ ਦਸ ਮਹੀਨਿਆਂ 'ਚ ਆਪਣੇ ਇਲਾਜ ਕਰਾਉਣ ਤੇ।
ਜੀ। ਹੂੰ ਹੂੰ
ਹੁਣ ਮੈਂ GoFundMe page, some time my family ਮੈਨੂੰ ਕਹਿੰਦੇ ਸੀ ਵੀ ਤੂੰ ਕਿਉਂ ਸ਼ੁਰੂ ਕੀਤਾ? ਮੈਂ ਕਿਹਾ ਵੀ ਮੈਂ ਘਰ ਵੇਚਣਾ ਲਾਇਆ ਹੋਇਆ, ਹੁਣ ਤੁਹਾਨੂੰ ਪਤਾ ਮਾਰਕੀਟ ਕਿੰਨੀ ਸਲੋ ਆ ਆਪਣੇ ਇਲਾਜ ਲਈ।
ਜੀ। ਹੂੰ ਹੂੰ
ਤੇ ਯੂ ਐਸ ਮੈਂ ਮੈਨੂੰ ਅਪੁਆਇੰਟਮੈਂਟ ਮਿਲੀ ਆ ਸਪਾਈਨ ਕਲੀਨਿਕ 'ਚ, ਸਾਦਾ ਸਪਾਈਨ ਕਲੀਨਿਕ ਆ, ਉਹਨਾਂ ਨੂੰ ਮੈਂ ਐਮ ਆਰ ਆਈ ਭੇਜਤੀਆਂ ਪਹਿਲਾਂ ਵੀ ਬਾਅਦ ਚੋਂ ਵੀ, ਪਹਿਲਾਂ ਦੀ ਸਰਜਰੀ ਤੋਂ ਵੀ ਬਾਅਦ ਦੀਆਂ ਵੀ, and he is on the same page.
ਅ- ਅੱਛਾ ਜੀ।
ਉਹ ਕਹਿੰਦਾ ਵੀ ਵੀ ਤੈਨੂੰ ਇਲਾਜ ਦੀ ਲੋੜ ਹੈਗੀ ਆ, ਹਨਾ।
ਜੀ।
ਤੇ ਮਈ ਅੱਠ ਨੂੰ ਉਹਨੇ ਮੇਰੇ ਨਾਲ ਕੰਸਲਟ ਕਰਨਾ, ਸਰਜੀਕਲ ਕੰਸਲਟੇਸ਼ਨ ਨਿਊਰੋ ਸਰਜਨ ਨੇ।
ਹੂੰ ਹੂੰ
ਤੁਸੀਂ ਸੋਚੋ ਵੀ ਇੰਨੇ ਤੁਸੀਂ ਬੰਦਾ ਸੋਚਦਾ ਵੀ ਤੁਸੀਂ ਇੰਨੇ ਵੀ ਇੱਕ ਡ੍ਰੀਮ ਕੰਟਰੀ 'ਚ ਆਏ ਹੋ ਨਾ, ਵੀ ਤੁਸੀਂ ਪਹਿਲਾਂ ਜਦੋਂ ਮੈਂ ਆਇਆ ਸੀ ਵੀ ਤੁਸੀਂ ਮੈਨੂੰ ਕਦੇ ਇੰਡੀਆ ਧੱਕੇ ਖਾਣੇ ਪੈ ਰਹੇ, ਹੁਣ ਮੈਨੂੰ ਯੂ ਐਸ ਕਰਨਾ। ਜੇ ਮੈਨੂੰ ਉਹ ਸਰਜਰੀ ਕਰਦਾ, ਤੁਸੀਂ ਮੰਨੋ ਮੈਂ ਇੱਕ ਲੱਖ ਯੂ ਐਸ ਡੀ ਕਿੱਥੋਂ ਲਿਆਉਂਗਾ? ਮੈਂ ਮਿਨੀਮਮ ਕਾਸਟ ਆ ਜਿਵੇਂ ਸਰਜਰੀ ਦੀ, ਕੈਨੇਡਾ ਦਾ ਤਾਂ ਉਹ ਵੱਧ ਹੀ ਹੋ ਗਿਆ ਡੇਢ ਲੱਖ ਡਾਲਰ।
ਹੂੰ ਅੱਛਾ ਜੀ।
ਹੁਣ ਮੈਂ ਘਰ ਵੇਚਣਾ ਕਿੱਥੋਂ? ਮੈਂ ਆਪਣੇ ਪਰਿਵਾਰ ਨੂੰ, ਸੱਤ ਸਾਲ ਦੀ ਕੁੜੀ ਆ, ਹੁਣ ਮੈਂ ਕਿੱਥੇ ਲੈ ਕੇ ਜਾਵਾਂ? ਮੈਂ ਸੀ ਪੀ ਪੀ ਡਿਸੇਬਿਲਟੀ ਅਪਲਾਈ ਕੀਤੀ ਸੀ, ਉਹ ਤਾਂ ਮੇਰਾ ਹੱਕ ਆ ਬਣਨਾ।
ਜੀ। ਜੀ।
ਉਹਦੇ 'ਚ ਹੁਣ ਦੇਖੋ ਸੀ ਪੀ ਪੀ ਡਿਸੇਬਿਲਟੀ ਸੀ ਪੀ ਪੀ ਡਿਸੇਬਿਲਟੀ ਦੇ 'ਚ ਇੱਕ ਇਹ ਆ ਵੀ ਤੁਹਾਨੂੰ ਸਪੈਸ਼ਲਿਸਟ ਲਿਖ ਕੇ ਦੇਵੇ you are not able to work.
Okay.
ਹੁਣ ਤੁਸੀਂ ਦੇਖੋ, ਮੈਨੂੰ ਨਾ ਤਾਂ ਕਦੇ ਨਿਊਰੋ ਸਰਜਨ ਮਿਲੇ, ਨਾ ਤਾਂ ਮੈਨੂੰ ਫਿਜ਼ੀਓਥੈਰੇਪਿਸਟ ਮਿਲੇ ਇੱਥੇ, ਨਾ ਮੈਨੂੰ ਰੀਹੈਬ ਵਾਲਾ ਮਿਲੇ।
ਹੂੰ ਹੂੰ
ਜਾਂ ਤਾਂ ਮੈਨੂੰ ਜਦੋਂ ਉਹ ਮਿਲਣਗੇ ਤਾਂ ਹੀ ਉਹ ਮੈਨੂੰ ਲਿਖ ਕੇ ਦੇਣਗੇ। ਮੈਂ ਤਾਂ ਘਰੇ ਪਿਆ ਵਾਂ।
ਪਰ ਡਾਕਟਰ ਸਾਹਿਬ, ਇਹ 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 ਕੀ ਕਾਰਨ ਹੋ ਗਿਆ ਕਿ ਬਿਲਕੁਲ ਹੀ ਅ, ਕੋਈ ਸਪੋਰਟ ਹੀ ਨਹੀਂ ਮਿਲੇਗੀ ਡਾਕਟਰਸ ਤੋਂ? ਕੀ ਇਹਦੇ ਪਿੱਛੇ ਤੁਸੀਂ ਕਾਰਨ ਸਮਝਦੇ ਹੋ? ਕੀ ਇੱਥੋਂ ਦਾ ਸਿਸਟਮ ਇਹੋ ਜਿਹਾ ਹੈ ਜਾਂ ਕੀ ਹੋਇਆ ਜਿਸ ਕਰਕੇ ਤੁਸੀਂ ਬਿਲਕੁਲ ਹੀ ਨੈਗਲੈਕਟ ਕਰ ਦਿੱਤੇ ਗਏ?
ਦੇਖੋ, ਮੈਂ ਕੱਲ ਪਹਿਲਾਂ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੈਂ ਹੀ ਅਨਫੋਰਚੂਨੇਟ ਹਾਂ। ਕੱਲ ਮੈਂ ਨਾ ਰੇਡੀਓ ਸਟੇਸ਼ਨ ਤੇ ਕਿਸੇ ਬੇਟੀ ਦੀ ਗੱਲ ਸੁਣ ਰਿਹਾ ਸੀ, ਉਹਦੇ ਨਾ ਐਕਸੀਡੈਂਟ ਹੋ ਗਿਆ, ਉਹਦੇ ਕੱਚ ਵੱਜਿਆ ਪੈਰ 'ਚ। ਤੁਸੀਂ ਵੀ ਸੁਣੀ ਹੋਣੀ ਸਟੋਰੀ ਸ਼ਾਇਦ।
ਜੀ।
ਉਹ ਦੋ ਸਾਲ ਇੱਥੇ ਆਪਣੇ ਫੈਮਿਲੀ ਡਾਕਟਰਾਂ ਕੋਲ ਜਾਂਦੀ ਰਹੀ ਵੀ ਮੇਰਾ ਪੈਰ ਦਰਦ ਕਰਦਾ ਵਾ। ਆਪਣੇ ਸਰੀ ਮੈਮੋਰੀਅਲ ਹਸਪੀਟਲ ਨੇ ਉਹਦੀ ਸਰਜਰੀ ਕਰਤੀ, ਕੱਚ ਅੰਦਰ ਹੀ ਰਹਿ ਗਿਆ।
ਓ।
ਦੋ ਸਾਲ ਉਹ ਇਹਨਾਂ ਕੋਲ ਜਾਂਦੀ ਰਹੀ ਵਾਰ-ਵਾਰ। ਕੱਲ ਜਿਵੇਂ ਦੋ ਤਿੰਨ ਸਟੋਰੀ ਬਹੁਤ ਏਅਰ ਹੋਈ ਹੋਈ ਹੈ, ਤੁਸੀਂ ਧਿਆਨ ਨਾਲ ਦੇਖਿਓ ਇਹ।
ਜੀ।
ਉਹ ਇੰਡੀਆ ਗਈ ਤੇ ਉਹਨੂੰ ਪੰਦਰਾਂ ਮਿੰਟ 'ਚ ਆਰ ਐਮ ਪੀ ਡਾਕਟਰ ਨੇ ਦੱਸਤਾ ਵੀ ਤੇਰੇ ਪੈਰ 'ਚ ਕੱਚ ਆ।
ਹੂੰ ਹੂੰ
ਉਹ ਦੋ ਸਾਲ ਕੱਚ ਨਾਲ ਅੰਦਰ ਬੋਡੀ ਦੇ ਲੈਗ 'ਚ ਜਿਉਣਾ ਕਿੰਨਾ ਔਖਾ। ਉਹਦਾ ਐਕਸੀਡੈਂਟ ਹੋਇਆ ਸੀ, ਉਹ ਗੱਡੀ ਦਾ ਕੱਚ ਉਹਦੇ ਪੈਰ ਥੱਲੇ ਵਿੱਚ ਵੜ ਗਿਆ।
ਜੀ, That's very unfortunate, doctor Sahib.
ਤੁਸੀਂ ਸੋਚੋ।
ਸੋ ਇਹ ਕੀ ਨੈਗਲੀਜੈਂਸ ਹੈਗੀ, ਇਹ ਕੀ ਹੈਗਾ, ਇਹਨੂੰ ਕੀ ਡਿਸਕ੍ਰਾਈਬ ਕਰੋਗੇ ਤੁਸੀਂ ਤੇ ਕੀ ਲੋਕ ਤੁਹਾਡੇ ਐਕਸਪੀਰੀਅੰਸ ਤੋਂ ਸਿੱਖਣ, ਕੀ ਹੈਲਥ ਕੇਅਰ ਸਿਸਟਮ ਦੇ ਵਿੱਚ ਤੁਸੀਂ ਚੇਂਜਸ ਚਾਹੁੰਦੇ ਹੈਗੇ ਹੋ?
ਮੈਂ ਤਾਂ ਇਹ ਡਿਸਕ੍ਰਾਈਬ ਦੇਖੋ, ਮੇਰੇ ਤੋਂ ਇੱਕ ਇਹ ਗਲਤੀ ਹੋਈ ਆ। ਇੱਕ ਸਿਸਟਮ ਆ, ਉਹਨੂੰ ਕਹਿੰਦੇ ਬੀ ਸੀ ਹੈਲਥ 'ਚ ਰੀਇੰਬਰਸਮੈਂਟ ਸਿਸਟਮ।
ਅੱਛਾ ਜੀ।
ਜੇ ਤੁਹਾਡਾ ਫੈਮਿਲੀ ਡਾਕਟਰ ਤੁਹਾਨੂੰ ਕਹਿੰਦਾ ਵਾ ਵੀ ਦੇਖੋ ਆਪਣੇ ਕੋਲ ਅਵੇਲੇਬਲ ਨਹੀਂ ਹੈਗੀ, ਹੈ ਨਾ, ਵੀ ਐਮ ਆਰ I the sources ਨਹੀਂ ਅਵੇਲੇਬਲ ਹੈਗੇ ਜਾਂ ਸਪੈਸ਼ਲਿਸਟ ਅਵੇਲੇਬਲ ਨਹੀਂ, ਤੁਸੀਂ ਬੀ ਸੀ ਹੈਲਥ 'ਚ ਜਾਓ, ਉੱਥੇ ਉਹਨਾਂ ਨੂੰ ਕਹੋ ਵੀ ਫੈਮਿਲੀ ਡਾਕਟਰ ਤੋਂ ਲਿਖਾਓ ਆਪਣੇ ਤੋਂ ਵੀ ਆਹ ਹੈ ਨਹੀਂ ਅਵੇਲੇਬਲ, ਤੁਸੀਂ ਜਾਓ ਵੀ ਮੈਂ ਯੂ ਐਸ ਟਰੀਟਮੈਂਟ ਕਰਾਉਣਾ, ਮੇਰਾ ਖਰਚਾ ਪੂਰਾ ਕਰੋ। ਇਹ ਪ੍ਰੋਵੀਜ਼ਨ ਅਵੇਲੇਬਲ ਆ ਵੀ ਬੀ ਸੀ 'ਚ।
ਅੱਛਾ ਜੀ।
ਪਰ ਮੈਨੂੰ ਪਤਾ ਨਹੀਂ ਲੱਗਿਆ, ਉਹ ਕਹਿੰਦੇ ਪਹਿਲਾਂ ਹੀ ਤੁਸੀਂ ਪਰਮਿਸ਼ਨ ਲੈਣੀ ਹੁੰਦੀ ਹੈ ਇਹ ਗੱਲ ਦੀ।
ਪਰ ਕੀ ਹੁਣ ਨਹੀਂ ਇਸ ਨੂੰ ਤੁਸੀਂ ਫੋਲੋ ਕਰ ਸਕਦੇ? ਜਿਹੜਾ ਯੂ ਐਸ ਤੁਹਾਡਾ ਹੁਣ ਟਰੀਟਮੈਂਟ ਹੋਣਾ, ਕੀ ਉਹਦੇ ਵਾਸਤੇ ਤੁਸੀਂ ਬੀ ਸੀ ਹੈਲਥ ਕੋਲ ਨਹੀਂ ਗਏ ਦੁਬਾਰਾ?
ਮੈਂ ਇਹ ਪਰ ਮੈਂ ਹੁਣ ਐਮ ਐਲ ਏ ਕੋਲ ਤਾਂ ਹੀ ਇਸ ਐਂਗਲ ਤੋਂ ਹੀ ਗਿਆ ਵੀ ਇਹ ਉਹਨਾਂ ਨਾਲ ਗੱਲ ਕਰਾਂ। ਕਹਿੰਦੇ ਬਹੁਤ ਉਹ ਉਹਨੇ ਮੈਨੂੰ ਐਮ ਐਲ ਏ ਨੇ ਵੀ ਇਹੀ ਕਿਹਾ ਵੀ ਵੀ ਇਹ ਬਹੁਤ ਔਖਾ ਵਾ ਕੰਮ ਕਰਨਾ, ਕਿਉਂਕਿ ਜੇ ਇਹ ਕੰਮ ਕਰਨ ਲੱਗ ਪਿਆ ਤਾਂ ਸਾਰੇ ਲੋਕਾਂ ਨੇ ਕਹਿਣ ਲੱਗ ਜਾਣਾ ਵੀ ਅਸੀਂ ਯੂ ਐਸ ਏ ਇਲਾਜ ਕਰਾਉਣਾ, ਵੀ ਆਪਣਾ ਸਿਸਟਮ ਚਾਹੇ ਬਰੋਕਨ ਆ, ਪਰ ਉਹ ਟ੍ਰਾਈਬਿਊਨਲ ਨਹੀਂ ਮੰਨਦਾ ਹੈਗਾ ਇਹ ਗੱਲਾਂ ਨੂੰ, ਵੀ ਜਿਹੜਾ ਇਹ ਇਹ 'ਤੇ ਡਿਸੀਜਨ ਕਰਦਾ ਵੀ ਉਹ 'ਤੇ ਵੀ ਲੌਂਗ ਵੇਟਿੰਗ ਟਾਈਮ ਆ, ਉਹ ਇੱਕ ਸਾਲ ਡਿਸੀਜਨ ਲੈਣ ਨੂੰ ਲਾ ਦਿੰਦੇ।
ਕੀ ਕਹਿੰਦੇ ਨੇ ਐਮ ਐਲ ਏ? ਹੂੰ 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 ਜੀ doctor Sahib, it's a very sad situation and definitely ਇਹ ਅ, ਜਿਹੜੀ ਤੁਸੀਂ ਗੱਲਾਂ ਦੱਸੀਆਂ ਨੇ, ਬੜੀ ਹੈਰਾਨੀਜਨਕ ਨੇ ਕਿ ਤੁਸੀਂ ਕੈਨੇਡਾ ਵਰਗੇ ਵਿਕਸਿਤ ਮੁਲਕ ਵਿੱਚ ਇਹ ਚੀਜ਼ਾਂ ਨੂੰ ਫੇਸ ਕਰ ਰਹੇ ਹੋ। ਇਨ ਕਨਕਲੂਜਨ, ਕੀ ਤੁਹਾਡਾ ਡਿਮਾਂਡ ਹੈਗੀ, ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ red fm ਦੇ ਜ਼ਰੀਏ ਸਰਕਾਰ ਤੱਕ ਇਹ ਤੁਹਾਡਾ ਮੈਸੇਜ ਪਹੁੰਚੇ?
ਮੇਰਾ ਮੈਸੇਜ ਇਹੀ ਪਹੁੰਚਣਾ ਚਾਹੁੰਦਾ ਜੀ ਵੀ ਆਪਣੇ ਆਨਰੇਬਲ ਹੈਲਥ ਮਿਨਿਸਟਰ ਨੂੰ ਤੇ ਡੇਵਿਡ ਈਬੀ ਨੂੰ, ਜੇ ਮੇਰਾ ਪ੍ਰਾਪਰਟੀ ਟੈਕਸ ਜਦੋਂ ਆ ਜਾਂਦਾ ਜਾਂ ਮੇਰਾ ਕੋਈ ਵੈਕੈਂਸੀ ਟੈਕਸ ਆ, ਸਪੈਕੂਲੇਸ਼ਨ ਟੈਕਸ ਆ, ਜੇ ਮੈਂ ਉਹਨਾਂ ਨੂੰ ਇਹ ਕਹਾਂ ਵੀ ਮੈਂ ਨੌ ਮਹੀਨੇ ਇਹ ਦੇ ਨਹੀਂ ਸਕਦਾ, ਉਹ ਮੈਨੂੰ ਮਾਫ ਕਰਨਗੇ ਕਿ ਮੈਨੂੰ ਕਹਿਣਗੇ ਇੱਕੀ ਪਰਸੈਂਟ ਤੇਰੇ 'ਤੇ ਇੰਟਰਸਟ ਲਾਉਣਾ?
ਹੂੰ ਠੀਕ।
ਪਰ ਜਦੋਂ ਮੈਨੂੰ ਇਹ ਕਿਹਾ ਜਾਂਦਾ ਵੀ ਦੋ ਸਾਲ ਦੀ ਵੇਟ ਆ ਫਲਾਨੀ ਚੀਜ਼ 'ਚ, ਇੱਕ ਸਾਲ ਦੀ ਐਮ ਆਰ I the wait ਆ, ਤਾਂ ਫਿਰ ਮੈਂ ਕਾਹਤੋਂ ਇਹ ਗੱਲ ਮੰਨਾਂ?
ਹੂੰ ਹੂੰ
ਜਦੋਂ ਤੁਸੀਂ ਆਪਣੇ ਟੈਕਸ ਲੈਣ ਲੱਗੇ ਸਾਨੂੰ ਇੱਕ ਦਿਨ ਦਾ ਨਹੀਂ ਗ੍ਰੇਸ ਪੀਰੀਅਡ ਦਿੰਦੇ, ਫਿਰ ਅਸੀਂ ਕਾਹਤੋਂ ਤੁਹਾਡੇ ਤੋਂ ਗ੍ਰੇਸ ਪੀਰੀਅਡ ਲਈਏ?
ਛੋਟ ਦਿੰਦੇ ਜੀ।
ਮੈਨੂੰ ਤਾਂ ਨਿਊਰੋ ਸਰਜਨ ਮਿਲੇ ਹੀ ਨਹੀਂ ਹਜੇ ਤੱਕ। ਮੈਂ ਤਾਂ ਸਰਜਰੀਆਂ ਵੀ ਕਰਾਇਆ ਆ, ਹੁਣ ਵੀ ਮੈਨੂੰ ਕੋਈ ਨਿਊਰੋ ਸਰਜਨ ਅਵੇਲੇਬਲ ਨਹੀਂ, because there is only one neurosurgeon available in Fraser Health who deal with neck surgeries, and ਉਹ ਚਾਰ ਮਿਲੀਅਨ ਪਾਪੂਲੇਸ਼ਨ ਨੂੰ ਇਕੱਲਾ ਸਰਵ ਕਰ ਰਿਹਾ ਵਾ। ਤੇ ਗਿਆਰਾਂ ਨਿਊਰੋ ਸਰਜਨ ਹੈਗੇ ਕੋਸਟਲ ਹੈਲਥ 'ਚ।
ਓਕੇ
ਮੈਂ ਹੁਣ ਮੈਨੂੰ ਇਹ ਮੈਂ ਹੁਣ ਸਟੱਡੀ ਕਰ ਰਿਹਾ ਇਹ ਚੀਜ਼ਾਂ ਦੀ, ਤੇ ਉਹ ਸਿਰਫ ਡੇਢ ਮਿਲੀਅਨ ਪਾਪੂਲੇਸ਼ਨ ਨੂੰ ਸਰਵ ਕਰ ਰਹੇ ਨੇ।
ਜੀ ਹੂੰ
ਜਿਵੇਂ ਜਿਹੜੀ ਵਾਈਟ ਮੇਨ ਸਟ੍ਰੀਮ ਕਮਿਊਨਿਟੀ ਆ, ਉਹਨਾਂ ਕੋਲ ਗਿਆਰਾਂ ਨਿਊਰੋ ਸਰਜਨ ਨੇ, ਆਪਣੇ ਕੋਲ ਇੱਕ ਨਿਊਰੋ ਸਰਜਨ ਆ, ਉਹ ਵੀ ਪੰਜਾਬੀ ਮੁੰਡਾ ਵਾ, ਬਹੁਤ ਵਧੀਆ, doctor Navraj.
ਹੂੰ
He has my file and I pray to God he accept my file, ਤਾਂ ਕਿ ਮੇਰਾ ਅਮਰੀਕਾ ਜਾਣ ਲੱਗੇ ਮੈਨੂੰ ਨਾ ਜਾਣਾ ਪਵੇ ਤੇ ਮੈਨੂੰ ਆਪਣਾ ਘਰ ਨਾ ਵੇਚਣਾ ਪਵੇ।
ਤੁਸੀਂ ਡਾਕਟਰ ਸਾਹਿਬ ਅ, ਕੋਈ ਇਹ ਜਿਹੜਾ ਕਿਹਾ ਐਡਰੀਅਨ ਡਿਕਸ ਨੂੰ ਚਿੱਠੀ ਲਿਖੀ ਤੇ ਹੋਰ ਅ, ਬਾਕੀ ਵੀ ਜਿਹੜੇ ਮੰਤਰੀ ਸੰਤਰੀ ਉਹਨਾਂ ਤੱਕ ਪਹੁੰਚ ਕੀਤੀ ਹੈ, ਕਿਸੇ ਨੇ ਵੀ ਬਾਂਹ ਨਹੀਂ ਫੜੀ ਅਜੇ ਤੱਕ?
ਦੇਖੋ ਜੀ, ਇਹ ਸਵੀਟ ਟਾਕ ਤਾਂ ਸਾਰੇ ਕਰ ਰਹੇ ਨੇ, ਪਰ ਹੈਲਪ ਕਿਸੇ ਨੇ ਨਹੀਂ ਕੀਤੀ ਹੈਗੀ।
ਹੂੰ ਹੂੰ Very unfortunate. Doctor ਸਾਹਿਬ, ਡੈਫੀਨਿਟਲੀ ਤੁਹਾਡਾ ਇਹ ਮੁੱਦਾ ਜਿਹੜਾ ਬਹੁਤ ਹੀ ਗੰਭੀਰ ਹੈਗਾ ਐਂਡ ਜਿੱਥੇ ਕਿਤੇ ਵੀ red fm ਅਦਾਰਾ ਤੁਹਾਡੀ ਮਦਦ ਕਰ ਸਕਦਾ ਹੈ, we'll stand with you and ਸਰਕਾਰ ਤੱਕ ਤੁਹਾਡੀ ਆਵਾਜ਼ ਪਹੁੰਚਾਉਣ ਵਿੱਚ ਅਸੀਂ ਆਪਣਾ ਯੋਗਦਾਨ ਜ਼ਰੂਰ ਪਾਵਾਂਗੇ। We'll keep in touch and definitely ਇਹ ਜਿਹੜੀ ਤੁਸੀਂ ਹੱਡ ਬੀਤੀ ਸੁਣਾਈ ਹੈ, ਇਹ ਬਹੁਤ ਨਿੰਦਨਯੋਗ ਹੈਗੀ ਹੈ ਅਤੇ ਇਸ ਉੱਤੇ ਹੋਰ ਕੋਈ ਵਿਅਕਤੀ ਜਿਹੜਾ ਨਾ ਫੇਸ ਇਹੋ ਜਿਹਾ ਸਿਸਟਮ ਫੇਸ ਕਰੇ। ਅ, ਤੁਹਾਡਾ ਧੰਨਵਾਦ, ਤੁਸੀਂ ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਹੈ। Thank you for your time and we hope everything get settled down soon. Thank you.
Thank you Harpreet ji, bye.
ਬਹੁਤ ਬਹੁਤ ਸ਼ੁਕਰੀਆ ਜੀ।